ਜੀ, ਸੁਖਪਾਲ ਸਿੰਘ ਖਹਿਰਾ ਨੇ ਸੰਗਰੂਰ ਚੁਣਿਆ ਜਾਂ ਫਿਰ Congress ਪਾਰਟੀ ਦੀ ਹਾਈ ਕਮਾਂਡ ਨੇ ਸੁਖਪਾਲ ਸਿੰਘ ਖਹਿਰਾ ਦੇ ਲਈ ਸੰਗਰੂਰ ਨੂੰ ਚੁਣਿਆ?
ਮੇਰਾ ਖਿਆਲ ਹੈ ਕਿ ਜਿਹੜਾ ਮੇਰਾ ਪਿਛਲੇ ਤਿੰਨ ਦਹਾਕਿਆਂ ਦਾ ਜਿਹੜਾ ਸੰਘਰਸ਼ ਰਿਹਾ ਵਾ, ਲੜਾਈ ਪੜਾਈ ਰਹੀ ਆ, ਜੇਲ੍ਹਾਂ ਹੋਈਆਂ, ਪਰਚੇ ਹੋਏ, ਹੌਲੀ ਹੌਲੀ ਇੱਕ ਇਮੇਜ ਬਿਲਡ ਹੁੰਦੀ ਰਹੀ ਕਿ ਇਹ ਲੋਕਾਂ ਦੇ ਹਕੂਕ ਲਈ ਵੀ ਲੜਦਾ ਵਾ ਤੇ ਡਰਦਾ ਵੀ ਨਹੀਂ ਗਾ। Bhagwant Mann ਨੇ ਪਾਰਟਿਕੂਲਰਲੀ ਸਾਡੇ Congress ਕੇਡਰ ਦੇ ਉੱਤੇ ਔਰ ਮਿੱਥ ਕੇ ਮੇਰੇ ਤੇ ਜਿਹੜਾ ਹਮਲਾ ਕੀਤਾ, ਮੇਰੇ ਤੇ ਝੂਠੇ ਪਰਚੇ ਦਰਜ ਕੀਤੇ, ਜੇਲ੍ਹ, ਉਹਨਾਂ ਨੂੰ ਐ ਲੱਗਿਆ ਕਿ ਕਿਉਂ ਨਾ ਖਹਿਰੇ ਨੂੰ ਇਸ ਵਾਰ ਸੰਗਰੂਰ ਤੋਂ ਲੜਾਇਆ ਜਾਵੇ, Bhagwant Mann ਦੇ ਸੋ ਅਖੌਤੀ ਸੋ ਕਾਲਡ ਰਾਜਧਾਨੀ।
ਜੀ, ਤੁਹਾਨੂੰ ਪਹਿਲੀ ਵਾਰ ਕਦੋਂ ਪਤਾ ਲੱਗਿਆ ਕਿ ਸੰਗਰੂਰ ਤੁਸੀਂ ਲੜਨ ਜਾ ਰਹੇ ਹੋ?
ਇਹ ਗੱਲ ਤਾਂ ਮੇਰੇ ਨਾਲ ਉਹਨਾਂ ਨੇ Punjab ਦੀ ਲੀਡਰਸ਼ਿਪ ਨੇ ਜਦੋਂ ਮੈਂ ਜੇਲ੍ਹ ਵਿੱਚ ਸੀ ਨਾ ਤੇ ਉਦੋਂ ਹੀ ਗੱਲ ਚਲਾ ਲਈ ਸੀ, ਪਰ ਮੈਂ ਸੋਚਿਆ ਕਿ ਮੈਨੂੰ ਜਦੋਂ ਮੁਲਾਕਾਤ ਕਰਨ ਆਉਂਦੀ ਸੀ Punjab ਦੀ ਸਾਰੀ ਲੀਡਰਸ਼ਿਪ, ਤਾਂ ਮੈਨੂੰ ਉਹਨਾਂ ਨੇ ਕਿਹਾ ਕਿ ਇਸ ਵਾਰ ਤੈਨੂੰ ਅਸੀਂ ਸੰਗਰੂਰ ਤੋਂ ਖੜਾ ਕਰਨਾ ਚਾਹੁੰਦੇ ਹਾਂ, ਸਪੈਸੀਫਿਕਲੀ ਇਸੇ ਕਰਕੇ ਕਿਉਂਕਿ ਇਹਨੇ ਬਹੁਤ ਦਮਨ ਚੱਕਰ ਚਲਾਇਆ Bhagwant Mann ਨੇ। ਸਰਪੰਚ ਨਹੀਂ ਸਪੇਅਰ ਕੀਤੇ, ਸਾਡੇ ਕਾਉਂਸਲਰਾਂ ਤੱਕ ਪਰਚੇ, ਮਿਊਨਿਸਪਲ ਕਮੇਟੀਆਂ ਤੋੜਤੀਆਂ, ਸਰਪੰਚ ਸਸਪੈਂਡ ਕਰਤੇ, ਤਾਂ ਪਾਰਟੀ ਨੂੰ ਉਦੋਂ ਹੀ ਫੀਲ ਹੋਣ ਲੱਗਾ ਸੀ। ਲੇਕਿਨ ਉਹ ਸਮਾਂ ਬਹੁਤ ਪਿਆ ਸੀਗਾ, ਜਦੋਂ ਮੈਂ ਬਾਹਰ ਆਇਆ ਉਹ ਵੀ ਗੱਲ ਚਰਚਾ ਚੱਲਦੀ ਰਹੀ। ਤਾਂ ਹੀ ਤੁਹਾਨੂੰ ਮੈਂ ਕਿਹਾ ਨਾ ਕਿ ਮੈਂ ਤਾਂ ਟਿਕਟ ਮੰਗੀ ਵੀ ਨਹੀਂ ਸੀ।
ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਰਹੇ ਹੋ ਤੇ ਤੁਸੀਂ ਐਲਓਪੀ ਵੀ ਰਹੇ ਹੋ। ਅੱਜ Punjab ਦੀ ਰਾਜਨੀਤੀ ਦੇ ਵਿੱਚ ਇਹ ਗੱਲ ਸਮਝੀ ਆ ਰਹੀ ਹੈ ਕਿ ਸੁਖਪਾਲ ਸਿੰਘ ਖਹਿਰਾ ਭੁਲੱਥ ਐਮਐਲਏ ਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਪਰਸਨਲ ਹੈ, ਇੱਕ ਨਿੱਜੀ ਲੜਾਈ ਹੈ।
ਨਹੀਂ, ਪਰਸਨਲ ਪਰਸਨਲ ਤਾਂ ਫਿਰ ਉਹਨੇ ਬਣਾਈ ਨਾ ਜੀ, ਮੈਂ ਤਾਂ ਉੱਤੇ ਪਰਚਾ ਕੋਈ ਨਹੀਂ ਦਰਜ ਕੀਤਾ, ਮੈਂ ਤਾਂ ਉਹਨੂੰ ਕਦੀ ਜੇਲ੍ਹ ਨਹੀਂ ਭੇਜਿਆ, ਜੇਲ੍ਹ ਤਾਂ ਉਹਨੇ ਭੇਜਿਆ ਨਾ। ਉੱਥੇ ਤਾਂ ਮੈਂ ਬੰਦੀ ਸਿੰਘਾਂ ਦੀ ਗੱਲ ਕਰਨੀ ਆ, ਐਨ ਐਸ ਏ ਵਰਗੇ ਕਾਲੇ ਕਾਨੂੰਨਾਂ ਦਾ ਵਿਰੋਧ ਕਰਨਾ ਵਾ, Punjab ਦੇ ਪਾਣੀਆਂ ਨਾਲ ਹੋਈ ਡਿਸਕ੍ਰਿਮੀਨੇਸ਼ਨ ਦੀ ਗੱਲ ਕਰਨੀ ਆ, Punjab ਦੀ ਇੰਡਸਟਰੀ ਦੀ ਗੱਲ ਕਰਨੀ ਆ, Punjab ਦੇ ਕਿਸਾਨੀ ਕਰਜ਼ੇ ਦੀ ਗੱਲ ਕਰਨੀ ਆ, ਐਮ ਐਸ ਪੀ ਨੂੰ ਕਾਨੂੰਨ ਬਣਾਇਆ ਜਾਵੇ ਉਹਦੀ ਗੱਲ ਕਰਨੀ ਆ। ਇਹ ਤਾਂ ਸਿਰਫ ਸਰਕਮਸਟੈਂਸਸ ਭਗਵੰਤ ਨੇ ਆਪ ਬਿਲਡ ਕੀਤੇ ਇਹੋ ਜਿਹੇ। ਨਾ ਮੇਰੇ ਨਾਲ ਧੱਕਾ ਕਰਦਾ, ਨਾ ਪੰਜ ਝੂਠੇ ਪਰਚੇ ਦਰਜ ਕਰਦਾ, ਹੋ ਸਕਦਾ ਮੈਂ ਸੰਗਰੂਰ ਨਾਲ ਲੜਦਾ ਹੁੰਦਾ। ਆਪਣੇ ਵੱਲੋਂ ਬਦਲਾਖੋਰੀ ਕਰਕੇ ਮੈਨੂੰ ਦਬਾ ਰਿਹਾ ਸੀਗਾ, ਨਾਟ ਰਿਅਲਾਈਜ਼ਿੰਗ ਕਿ ਕਦੀ ਵੀ ਕਿਸੇ ਦੇ ਖਿਲਾਫ ਤੁਸੀਂ ਗਲਤ ਪੁਲਿਸ ਦਾ ਦੁਰਉਪਯੋਗ ਕਰੋਗੇ ਉਹਦੇ ਨਤੀਜੇ ਭਿਆਨਕ ਨਿਕਲਣਗੇ।
ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਦੇ ਲੋਕ ਕਿਉਂ ਚੁਣਿਆ?
ਸੰਗਰੂਰ ਦੇ ਨਹੀਂ ਇਕੱਲੇ, ਮੈਨੂੰ ਸਾਰਾ Punjab ਪਿਆਰ ਕਰਦਾ। ਤੁਸੀਂ ਕਦੀ ਮੇਰੇ ਨਾਲ ਟਰੈਵਲ ਕਰਿਓ, ਮੈਂ ਕਿਸੇ ਜਗ੍ਹਾ ਤੇ ਉਤਰਾਂ, ਚਾਹੇ ਮੈਂ ਕਿਸੇ ਬਾਜ਼ਾਰ ਵਿੱਚ ਜਾਵਾਂ, ਚਾਹੇ ਮੈਂ ਕਿਸੇ ਜਨਤਕ ਇਕੱਠ, ਕਿਸੇ ਸੱਥ 'ਚ ਬੈਠਾਂ, ਮੈਨੂੰ ਬਹੁਤ ਰਿਸਪੈਕਟ ਕਰਦੇ। ਪਿੱਛੇ ਅੰਮ੍ਰਿਤਪਾਲ ਦੇ ਪਰਿਵਾਰ ਭੁੱਖ ਹੜਤਾਲ ਰੱਖੀ ਸੀ ਉੱਥੇ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਬਾਹਰ, ਮੈਂ ਉੱਥੇ ਜਾ ਕੇ ਆਇਆ ਵਾਂ। ਕੋਟ ਦੁੰਨਾ ਇਕੱਠ ਹੋਇਆ ਭਾਨੇ ਸਿੱਧੂ ਦੇ, ਉੱਥੇ ਕਿੰਨੇ ਵੱਡਾ ਇਕੱਠ ਸੀ, ਮੈਂ ਉੱਥੇ ਗਿਆ। ਉਹਨੇ ਐਡੀ ਬਦਫੈਲੀ ਕੀਤੀ, ਇੱਕ ਮਿਨਿਸਟਰ ਕਰ ਸਕਦਾ ਬਦਫੈਲੀ? ਸਰਬਜੀਤ ਕੌਰ ਮਾਣੂਕੇ ਨੇ ਇੱਕ ਐਨ ਆਰ ਆਈ ਦੀ ਕੋਠੀ ਤੇ ਕਬਜ਼ਾ ਕੀਤਾ, ਉੱਥੇ ਕਾਰਵਾਈ ਕਿਉਂ ਨਹੀਂ ਕੀਤੀ? ਡਾਕਟਰ ਵਿਜੇ ਸਿੰਘ ਨੇ ਇਹਨੂੰ ਕੱਢਿਆ, ਉਹਦੀ ਆਡੀਓ ਕਿੱਥੇ ਹੈ ਭਗਵੰਤ ਦੱਸੇ, ਉਹਦਾ ਚਲਾਨ ਕਿਉਂ ਨਹੀਂ ਪੇਸ਼ ਕੀਤਾ? ਦੋਸ਼ ਬੰਦਿਆਂ ਦੇ ਨਾਮ ਦਿੱਤੇ ਕਿ ਫਲਾਣੇ ਫਲਾਣੇ ਪਿੰਡ ਵਿੱਚ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਹੈ ਤੇ ਫਲਾਣੇ ਫਲਾਣੇ ਤੁਹਾਡੇ ਅਫਸਰ ਉਸ ਨੂੰ ਸ਼ਹਿ ਦੇ ਰਹੇ ਨੇ। ਇਹ ਇਹਨਾਂ ਦੇ ਝੂਠੇ ਦਾਅਵੇ ਨੇ। ਨੌਕਰੀਆਂ ਸਾਰੀਆਂ ਮਿਲ ਗਈਆਂ ਹਰਿਆਣੇ ਦੇ ਨੌ ਰਾਜਸਥਾਨ ਦੇ ਨੌਜਵਾਨਾਂ ਨੂੰ। ਕਿਹੜੀ ਨੌਕਰੀ ਦਿੱਤੀ ਇਹਨਾਂ ਨੇ ਸਾਡੇ Punjab ਦੇ ਡਿਜ਼ਰਵਿੰਗ ਜਿਹੜੇ ਬੱਚੇ ਸੀ, ਇਹ ਟੈਂਕੀਆਂ ਤੇ ਚੜੇ ਹੋਏ ਨੇ। ਆ ਹੁਣ ਵੀ ਮੈਂ ਜਾ ਰਿਹਾ, ਚਾਰ ਧਰਨੇ ਲੱਗੇ ਹੋਏ ਨੇ ਸੰਗਰੂਰ ਦੇ ਵਿੱਚ, ਉਹਨਾਂ ਧਰਨਿਆਂ 'ਚ ਹੀ ਜਾ ਰਿਹਾ, ਤੁਸੀਂ ਉਹ ਦ੍ਰਿਸ਼ ਦਿਖਾ ਦੇਣਾ।
ਪੋਲੀਟੀਸ਼ੀਅਨ ਜੋ ਕੰਮ ਕਰਨਗੇ ਉਸ ਚੀਜ਼ ਨੇ ਲੋਕਾਂ ਦਾ ਭਲਾ ਕਰਨਾ, ਭਾਵੇਂ ਕਿਸਾਨੀ ਹੋਵੇ, ਮੁਲਾਜ਼ਮ ਜਮਾਤ ਹੋਵੇ ਜਾਂ ਫਿਰ ਮਜ਼ਦੂਰ ਜਮਾਤ ਹੋਵੇ। ਕਿ ਠੀਕ ਹੈ, ਜਦੋਂ ਪੋਲੀਟਿਕਸ ਇੱਕ ਉਲਾਰੂਪਣ ਦੇ ਵਿੱਚ ਚਲੀ ਜਾਂਦੀ ਹੈ, ਇੱਕ ਦੂਜੇ ਤੋਂ ਦੋਸ਼ ਪ੍ਰਤੀਦੋਸ਼ ਹੁੰਦੇ ਨੇ, ਲੋਕਾਂ ਨੂੰ ਕੁਝ ਟਾਈਮ ਦੇ ਲਈ ਚੰਗਾ ਲੱਗਦਾ ਪਰ ਲੋਕਾਂ ਦੇ ਪੇਟ ਨਹੀਂ ਭਰਦੇ।
ਨਾ ਕੰਮ ਨਾ ਕਾਮਯਾਬੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਕੰਮ ਨੇ, ਜਿਹੜੇ ਗਲਤ ਕੰਮ ਤੁਸੀਂ ਗਿਣਾ ਰਹੇ ਹੋ, ਤੁਸੀਂ ਇਹਨਾਂ ਨੂੰ ਲੈ ਕੇ ਲੋਕਾਂ 'ਚ ਜਾਓਗੇ ਤਾਂ ਜਾਓਗੇ, Congress ਪਾਰਟੀ ਦੇ ਕਿਹੜੇ ਪੋਜ਼ਿਟਿਵ ਕੰਮ ਹੋਣਗੇ ਜਿਹੜੇ ਤੁਸੀਂ ਲੋਕਾਂ 'ਚ?
ਉਹੀ ਸਾਡੇ ਡਿਸਪੈਂਸਰੀਆਂ ਤੇ ਪ੍ਰਾਇਮਰੀ ਹੈਲਥ ਸੈਂਟਰ ਨੂੰ ਕੂਚੀ ਮਾਰ ਕੇ ਉਹਦੇ ਤੇ ਆਮ ਆਦਮੀ ਪਾਰਟੀ ਕਲੀਨਿਕ ਲਿਖਤਾ, ਆਪਣੀ ਪਾਰਟੀ ਦਾ ਨਾਮ ਲਿਖ ਦਿੱਤਾ ਸੀ।
ਪਾਰਟੀ ਨੇ ਕਿਹਾ ਸੀ, ਕੈਪਟਨ ਸਾਹਿਬ ਨੇ ਕਿਹਾ ਸੀ ਕਿ ਅਸੀਂ ਕਿਸਾਨੀ ਕਰਜ਼ਾ ਮਾਫ ਕਰ ਦਾਂਗੇ, ਤੇ ਕਿਸਾਨੀ ਕਰਜ਼ਾ ਮਾਫ ਹੋਇਆ ਨਹੀਂ। ਖਹਿਰਾ ਸਾਹਿਬ, ਉਸ ਚੀਜ਼ ਨੇ ਇੰਨਾ ਕੁ ਡੈਂਟ ਪਾਤਾ ਕਿਸਾਨੀ ਨੂੰ ਤੇ ਕਿਸਾਨਾਂ ਨੇ ਕਰਜ਼ੇ ਨਹੀਂ ਭਰੇ, ਕਿਸਾਨ ਨਾ ਕਰਜ਼ੇ ਭਰਨ ਕਰਕੇ ਡਿਫਾਲਟਰ ਹੋ ਗਏ, ਉਹ ਵਿਆਜ ਤੇ ਵਿਆਜ ਕਿਸਾਨਾਂ ਦੇ ਸਿਰ ਚੜ੍ਹ ਗਏ ਤੇ ਖੁਦਕੁਸ਼ੀਆਂ ਵੱਧ ਗਈਆਂ। ਉਸ ਚੀਜ਼ ਦਾ ਕੀ ਹੱਲ ਹੈ?
ਜਿਹੜਾ ਹਾਂ ਉਹਨੇ ਮੇਰਾ ਖਿਆਲ ਹੈ ਕੋਈ ਵੀ ਗਲਤ ਪੈਦਾ ਨਹੀਂ ਕਰਨਾ ਚਾਹੀਦਾ। ਇਹ ਕਹਿਣਾ ਕਿ ਅਸੀਂ ਸਭ ਦਾ ਕਰਜ਼ਾ ਮਾਫ ਕਰ ਦਾਂਗੇ, Punjab ਸਰਕਾਰ ਦਾ ਤਾਂ ਇੰਨਾ ਬਜਟ ਹੀ ਹੈ ਨਹੀਂਗਾ, ਕੁੱਲ ਬਜਟ ਨਹੀਂਗਾ। ਦੋ ਦੋ ਲੱਖ ਰੁਪਇਆ ਕੁਝ ਕਿਸਾਨਾਂ ਦਾ ਮਾਫ ਕੀਤਾ, ਪਰ ਉਹ ਨਾਕਾ ਪਰ ਉਹ ਬੇਭਰੋਸਗੀ ਸੀ।
ਹਾਂ, ਸੁਸਾਇਟੀਆਂ ਦਾ ਸੀ ਉਹ
ਨਹੀਂ, ਇਹਨਾਂ ਨੇ ਦੋ ਦੋ ਲੱਖ ਚਲੋ ਸੁਸਾਇਟੀਆਂ ਦਾ ਮਾਫ ਕੀਤਾ, ਘੱਟੋ ਘੱਟ ਇਹਨਾਂ ਦਾ ਕਿਸਾਨਾਂ ਦਾ ਕਰਜ਼ਾ ਕੇਂਦਰ ਮਾਫ ਕਰ ਸਕਦਾ। ਜੇ Modi ਸਾਹਿਬ ਦੀ ਸਰਕਾਰ ਦਸ ਸਾਲਾਂ 'ਚ ਪੰਦਰਾਂ ਲੱਖ ਕਰੋੜ ਰੁਪਇਆ ਕਾਰਪੋਰੇਟ ਘਰਾਣਿਆਂ ਦਾ ਮਾਫ ਕਰ ਸਕਦੀ ਆ, Punjab ਸਰਕਾਰ ਨਹੀਂ ਮਾਫ ਕਰ ਸਕਦੀ, ਇਹਨਾਂ ਕੋਲ ਸਾਧਨ ਨਹੀਂ ਹੈਗੇ।
ਕਰ ਮਾਫ ਕੀਤਾ ਜੀ। ਤੁਹਾਡਾ ਕੋਈ ਪਰਸਨਲ ਵਿਜ਼ਨ ਹੈ ਖੇਤੀ ਨੂੰ ਲੈ ਕੇ ਤੇ ਮਜ਼ਦੂਰ ਜਮਾਤ ਨੂੰ ਲੈ ਕੇ?
ਇਹ ਹੈਗੀ ਬਾਰਡਰ ਸਟੇਟ, ਇਹ ਹੈਗੀ ਲੈਂਡ ਲੌਕ, ਇਹਦੇ ਤੇ ਕੋਈ ਬੰਦਰਗਾਹ ਨਹੀਂ ਹੈ।
ਬਿਲਕੁਲ ਬਿਲਕੁਲ।
ਥੱਲੇ ਸਾਡੇ ਕੋਲ ਕੋਈ ਕੁਦਰਤੀ ਸਰੋਤ ਨਹੀਂ, ਜਿੱਦਾਂ ਸਟੇਟਸ ਕੋਲ ਕੋਲਾ ਹੈ, ਇਹਨਾਂ ਦੇ ਕੋਲ ਕਿਸੇ ਕੋਲ ਆਇਰਨ ਓਰ ਹੈ, ਕਿਸੇ ਦੇ ਕੋਲ ਕੋਈ ਮਿਨਰਲਸ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu, Lok Ran Channel Punjabi ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਮੇਰੇ ਨਾਲ ਭੁਲੱਥ ਤੋਂ ਐਮ ਐਲ ਏ ਤੇ Lok Sabha ਉਮੀਦਵਾਰ ਸੰਗਰੂਰ ਤੋਂ ਸਰਦਾਰ ਸਰਦਾਰ ਸੁਖਪਾਲ ਸਿੰਘ ਖਹਿਰਾ ਸਾਹਿਬ ਮੌਜੂਦ ਨੇ। ਖਹਿਰਾ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਹਾਂਜੀ, ਸ਼ੁਕਰੀਆ ਬਹੁਤ ਬਹੁਤ ਜੀ।
ਜੀ, ਸੁਖਪਾਲ ਸਿੰਘ ਖਹਿਰਾ ਨੇ ਸੰਗਰੂਰ ਚੁਣਿਆ ਜਾਂ ਫਿਰ Congress ਪਾਰਟੀ ਦੀ ਹਾਈ ਕਮਾਂਡ ਨੇ ਸੁਖਪਾਲ ਸਿੰਘ ਖਹਿਰਾ ਦੇ ਲਈ ਸੰਗਰੂਰ ਨੂੰ ਚੁਣਿਆ?
ਮੇਰਾ ਖਿਆਲ ਹੈ ਕਿ ਜਿਹੜਾ ਮੇਰਾ ਪਿਛਲੇ ਤਿੰਨ ਦਹਾਕਿਆਂ ਦਾ ਜਿਹੜਾ ਸੰਘਰਸ਼ ਰਿਹਾ ਵਾ, ਲੜਾਈ ਪੜਾਈ ਰਹੀ ਆ, ਜੇਲ੍ਹਾਂ ਹੋਈਆਂ, ਪਰਚੇ ਹੋਏ, ਹੌਲੀ ਹੌਲੀ ਇੱਕ ਇਮੇਜ ਬਿਲਡ ਹੁੰਦੀ ਰਹੀ ਕਿ ਇਹ ਲੋਕਾਂ ਦੇ ਹਕੂਕ ਲਈ ਵੀ ਲੜਦਾ ਵਾ ਤੇ ਡਰਦਾ ਵੀ ਨਹੀਂ ਗਾ।
ਜੀ
ਮੈਨੂੰ ਲੱਗਦਾ ਵਾ ਕਿ ਜੋ ਪਿਛਲੇ ਤਿੰਨ ਦਹਾਕਿਆਂ ਦਾ ਮੇਰਾ ਪੋਲੀਟੀਕਲ ਕਰੀਅਰ ਆ, ਉਹਦੇ ਤੇ ਜੋ ਉਤਰਾਓ ਚੜਾਓ ਹੋਏ, ਜੋ ਚਾਰ ਸਰਕਾਰਾਂ ਨੇ ਮੈਨੂੰ ਦਬਾਇਆ, ਸੋਲਾਂ ਸਤਾਰਾਂ ਪਰਚੇ ਦਰਜ ਕੀਤੇ ਔਰ ਮੈਨੂੰ ਜੇਲ੍ਹ ਜਾਣਾ ਪਿਆ ਦੋ ਵਾਰ, ਔਰ ਵੈਸੇ ਵੀ ਮੈਂ ਜਿਹੜੀ ਆਮ ਜਨਤਾ ਦੀ ਹਕੂਕ ਦੀ ਲੜਾਈ ਲੜਦਾ, ਕਿਤੇ ਨਾ ਕਿਤੇ ਪਾਰਟੀ ਨੂੰ ਲੱਗਿਆ ਕਿ ਆ ਜਿਹੜਾ ਦੋ ਸਾਲ ਵਿੱਚ Bhagwant Mann ਨੇ ਪਾਰਟਿਕੂਲਰਲੀ ਸਾਡੇ Congress ਕੇਡਰ ਦੇ ਉੱਤੇ ਔਰ ਮਿੱਥ ਕੇ ਮੇਰੇ ਤੇ ਜਿਹੜਾ ਹਮਲਾ ਕੀਤਾ, ਮੇਰੇ ਤੇ ਝੂਠੇ ਪਰਚੇ ਦਰਜ ਕੀਤੇ, ਜੇਲ੍ਹ, ਉਹਨਾਂ ਨੂੰ ਐ ਲੱਗਿਆ ਕਿ ਕਿਉਂ ਨਾ ਖਹਿਰੇ ਨੂੰ ਇਸ ਵਾਰ ਸੰਗਰੂਰ ਤੋਂ ਲੜਾਇਆ ਜਾਵੇ Bhagwant Mann ਦੇ ਸੋ ਅਖੌਤੀ ਸੋ ਕਾਲਡ ਰਾਜਧਾਨੀ ਤੋਂ।
ਜੀ ਜੀ
ਮੈਂ ਤਾਂ ਨਾ ਕੋਈ ਐਪਲੀਕੇਸ਼ਨ ਦਿੱਤੀ ਸੀ, ਨਾ ਮੈਂ ਕੋਈ ਕਿਤੇ ਦਿੱਲੀ ਟਿਕਟ ਮੰਗਣ ਗਿਆ, ਇਹ ਪਾਰਟੀ ਦਾ ਹੀ ਆਪਣਾ ਫੈਸਲਾ ਵਾ। ਹਾਂ, ਇਹ ਗੱਲ ਜ਼ਰੂਰ ਹੈ ਕਿ ਜਦੋਂ ਮੈਨੂੰ ਕੋਈ ਚੁਣੌਤੀ ਦੀ ਕੋਈ ਕਹਿੰਦਾ ਵਾ ਕਿ ਆਪਾਂ ਫਲਾਨਾ ਚੈਲੰਜ ਐਕਸੈਪਟ ਕਰਨਾ, ਮੈਂ ਕਿਸੇ ਚੈਲੰਜ ਤੋਂ ਨਹੀਂ ਭੱਜਾ, ਤਾਂ ਮੈਂ ਚੈਲੰਜ ਐਕਸੈਪਟ ਕਰਕੇ, ਚੁਣੌਤੀ ਐਕਸੈਪਟ ਕਰਕੇ ਅੱਜ ਸੰਗਰੂਰ ਪਹੁੰਚਿਆ ਹੋਇਆ ਵਾਂ ਔਰ ਮੈਨੂੰ ਇੱਥੇ ਬੜੀ ਅੱਛੀ ਫੀਡਬੈਕ ਮਿਲ ਰਹੀ ਹੈ। ਬਹੁਤ ਲੋਕੀ ਖੁਸ਼ ਨੇ, ਦੇ ਦੇ ਫੀਲ ਕਿ ਮਤਲਬ ਉਹਨਾਂ ਨੂੰ ਐਂ ਲੱਗਦਾ ਕਿ ਸਾਡੀ ਢਾਲ ਬਣ ਕੇ ਸੁਖਪਾਲ ਸਿੰਘ ਖਹਿਰਾ ਇੱਥੇ ਕੰਮ ਕਰੇ।
ਤੁਹਾਨੂੰ ਪਹਿਲੀ ਵਾਰ ਕਦੋਂ ਪਤਾ ਲੱਗਿਆ ਕਿ ਸੰਗਰੂਰ ਤੁਸੀਂ ਲੜਨ ਜਾ ਰਹੇ ਹੋ?
ਇਹ ਗੱਲ ਤਾਂ ਮੇਰੇ ਨਾਲ ਉਹਨਾਂ ਨੇ Punjab ਦੀ ਲੀਡਰਸ਼ਿਪ ਨੇ ਜਦੋਂ ਮੈਂ ਜੇਲ੍ਹ ਵਿੱਚ ਸੀ ਨਾ, ਤੇ ਉਦੋਂ ਹੀ ਗੱਲ ਚਲਾ ਲਈ ਸੀ। ਪਰ ਮੈਂ ਸੋਚਿਆ ਕਿ ਮੈਨੂੰ ਜਦੋਂ ਮੁਲਾਕਾਤ ਕਰਨ ਆਉਂਦੀ ਸੀ Punjab ਦੀ ਸਾਰੀ ਲੀਡਰਸ਼ਿਪ, ਤਾਂ ਮੈਨੂੰ ਉਹਨਾਂ ਨੇ ਕਿਹਾ ਕਿ ਇਸ ਵਾਰ ਤੈਨੂੰ ਅਸੀਂ ਸੰਗਰੂਰ ਤੋਂ ਖੜਾ ਕਰਨਾ ਚਾਹੁੰਦੇ ਹਾਂ, ਸਪੈਸੀਫਿਕਲੀ ਇਸੇ ਕਰਕੇ ਕਿਉਂਕਿ ਇਹਨੇ ਬਹੁਤ ਦਮਨ ਚੱਕਰ ਚਲਾਇਆ Bhagwant Mann ਨੇ, ਸਾਡੇ ਸਰਪੰਚ ਨਹੀਂ ਸਪੇਅਰ ਕੀਤੇ, ਸਾਡੇ ਕਾਉਂਸਲਰਾਂ ਤੱਕ ਪਰਚੇ, ਮਿਊਨਿਸਪਲ ਕਮੇਟੀਆਂ ਤੋੜਤੀਆਂ, ਸਰਪੰਚ ਸਸਪੈਂਡ ਕਰਤੇ। ਤਾਂ ਪਾਰਟੀ ਨੂੰ ਉਦੋਂ ਹੀ ਫੀਲ ਹੋਣ ਲੱਗਾ ਸੀ, ਲੇਕਿਨ ਉਹ ਸਮਾਂ ਬਹੁਤ ਪਿਆ ਸੀਗਾ। ਜਦੋਂ ਮੈਂ ਬਾਹਰ ਆਇਆ ਉਹ ਵੀ ਗੱਲ ਚਰਚਾ ਚੱਲਦੀ ਰਹੀ। ਤਾਂਹੀਓ ਤੁਹਾਨੂੰ ਮੈਂ ਕਿਹਾ ਨਾ ਕਿ ਮੈਂ ਤਾਂ ਟਿਕਟ ਮੰਗੀ ਵੀ ਨਹੀਂ ਸੀਗੀ, ਨਾ ਮੈਂ ਅਪਲਾਈ ਕੀਤੀ ਹੈ। ਪਰ ਪਾਰਟੀ ਨੇ ਜਦੋਂ ਆਪਣਾ ਫੈਸਲਾ ਲੈ ਕੇ ਮੈਨੂੰ ਗੱਲ ਕਹੀ ਤੇ ਪੁੱਛਿਆ, ਤਾਂ ਮੈਂ ਜਿੱਦਾਂ ਤੁਹਾਨੂੰ ਕਿਹਾ ਕਿ ਜਿੱਤ ਹਾਰ ਅਲੱਗ ਗੱਲ ਆ, ਪਰ ਲੜਾਈ ਦੇਣਾ ਤਾਂ ਸਾਡਾ ਫਰਜ਼ ਹੈ ਨਾ। ਤਾਂ ਮੈਂ ਲੜਨ ਵਾਸਤੇ ਇੱਥੇ ਸੰਗਰੂਰ ਪਹੁੰਚਿਆ।
ਯਾਨੀ ਕਿ ਇੱਕ ਨਿੱਜੀ ਟਸਲ ਮੰਨੀਏ ਖਹਿਰਾ ਸਾਹਿਬ ਪੋਲਿਟਿਕਸ ਦੇ ਵਿੱਚ ਇਹਨੂੰ, ਕਿਉਂਕਿ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਰਹੇ ਹੋ ਤੇ ਤੁਸੀਂ ਐਲ ਓ ਪੀ ਵੀ ਰਹੇ ਹੋ। ਅੱਜ Punjab ਦੀ ਰਾਜਨੀਤੀ ਦੇ ਵਿੱਚ ਇਹ ਗੱਲ ਸਮਝੀ ਆ ਰਹੀ ਹੈ ਕਿ ਸੁਖਪਾਲ ਸਿੰਘ ਖਹਿਰਾ ਭੁਲੱਥ ਐਮ ਐਲ ਏ ਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਪਰਸਨਲ ਹੈ, ਇੱਕ ਨਿੱਜੀ ਲੜਾਈ ਹੈ।
ਨਹੀਂ, ਪਰਸਨਲ ਪਰਸਨਲ ਤਾਂ ਫਿਰ ਉਹਨੇ ਬਣਾਈ ਨਾ ਜੀ। ਮੈਂ ਤਾਂ ਉੱਤੇ ਪਰਚਾ ਕੋਈ ਨਹੀਂ ਦਰਜ ਕੀਤਾ, ਮੈਂ ਤਾਂ ਉਹਨੂੰ ਕਦੀ ਜੇਲ੍ਹ ਨਹੀਂ ਭੇਜਿਆ, ਜੇਲ੍ਹ ਤਾਂ ਉਹਨੇ ਭੇਜਿਆ ਨਾ। ਤਾਂ ਉਹਨੂੰ ਕੀ ਆ ਕਿ ਉਹਨੇ ਸਰਕਮਸਟੈਂਸਸ ਉਹਨੇ ਬਿਲਡ ਕੀਤੇ ਨੇ। ਮੇਰੇ ਵੱਲੋਂ ਕੋਈ ਪਰਸਨਲ ਫਾਈਟ ਨਹੀਂ। ਸੰਗਰੂਰ ਦੀ Lok Sabha ਜਿਹੜੀ ਆ, ਪਾਰਲੀਮੈਂਟ ਵਿੱਚ ਮੈਂ ਭਗਵੰਤ ਦੀ ਥੋੜ੍ਹਾ ਮੁਖਾਲਫਤ ਕਰਨੀ ਉੱਥੇ ਜਾ ਕੇ ਪਾਰਲੀਮੈਂਟ 'ਚ। ਉੱਥੇ ਤਾਂ ਮੈਂ ਬੰਦੀ ਸਿੰਘਾਂ ਦੀ ਗੱਲ ਕਰਨੀ ਆ, ਐਨ ਐਸ ਏ ਵਰਗੇ ਕਾਲੇ ਕਾਨੂੰਨਾਂ ਦਾ ਵਿਰੋਧ ਕਰਨਾ ਵਾ, Punjab ਦੇ ਪਾਣੀਆਂ ਨਾਲ ਹੋਈ ਡਿਸਕ੍ਰਿਮੀਨੇਸ਼ਨ ਦੀ ਗੱਲ ਕਰਨੀ ਆ, Punjab ਦੀ ਇੰਡਸਟਰੀ ਦੀ ਗੱਲ ਕਰਨੀ ਆ, Punjab ਦੇ ਕਿਸਾਨੀ ਕਰਜ਼ੇ ਦੀ ਗੱਲ ਕਰਨੀ ਆ, ਐਮ ਐਸ ਪੀ ਨੂੰ ਕਾਨੂੰਨ ਬਣਾਇਆ ਜਾਵੇ ਉਹਦੀ ਗੱਲ ਕਰਨੀ ਆ। ਇਹ ਤਾਂ ਸਿਰਫ ਸਰਕਮਸਟੈਂਸਸ ਭਗਵੰਤ ਨੇ ਆਪ ਬਿਲਡ ਕੀਤੇ ਇਹੋ ਜਿਹੇ। ਨਾ ਮੇਰੇ ਨਾਲ ਧੱਕਾ ਕਰਦਾ, ਨਾ ਪੰਜ ਝੂਠੇ ਪਰਚੇ ਦਰਜ ਕਰਦਾ, ਹੋ ਸਕਦਾ ਮੈਂ ਸੰਗਰੂਰ ਨਾਲ ਲੜਦਾ ਹੁੰਦਾ। ਮਤਲਬ ਸਰਕਮਸਟੈਂਸਸ, ਹਾਲਾਤ ਪੈਦਾ ਇਸਨੇ ਆਪ ਕੀਤੇ ਨੇ।
ਸੁਖਪਾਲ ਸਿੰਘ ਜੀ,
ਆਪਣੇ ਵੱਲੋਂ ਨਫ਼ਰਤ ਕਰਦਾ ਸੀਗਾ, ਆਪਣੇ ਵੱਲੋਂ ਬਦਲਾਖੋਰੀ ਕਰਕੇ ਮੈਨੂੰ ਦਬਾ ਰਿਹਾ ਸੀਗਾ, ਨਾਟ ਰਿਅਲਾਈਜ਼ਿੰਗ ਕਿ ਕਦੀ ਵੀ ਕਿਸੇ ਦੇ ਖਿਲਾਫ ਤੁਸੀਂ ਗਲਤ ਪੁਲਿਸ ਦਾ ਦੁਰਉਪਯੋਗ ਕਰੋਗੇ, ਉਹਦੇ ਨਤੀਜੇ ਭਿਆਨਕ ਨਿਕਲਦੇ।
ਸੁਖਪਾਲ ਸਿੰਘ ਖਹਿਰਾ ਨੂੰ ਸੰਗਰੂਰ ਦੇ ਲੋਕ ਕਿਉਂ ਚੁਣਨ?
ਸੰਗਰੂਰ ਦੇ ਨਹੀਂ ਇਕੱਲੇ, ਮੈਨੂੰ ਸਾਰਾ Punjab ਪਿਆਰ ਕਰਦਾ। ਤੁਸੀਂ ਕਦੀ ਮੇਰੇ ਨਾਲ ਟਰੈਵਲ ਕਰਿਓ, ਮੈਂ ਕਿਸੇ ਜਗ੍ਹਾ ਤੇ ਉਤਰਾਂ, ਚਾਹੇ ਮੈਂ ਕਿਸੇ ਬਾਜ਼ਾਰ ਵਿੱਚ ਜਾਵਾਂ, ਚਾਹੇ ਮੈਂ ਕਿਸੇ ਜਨਤਕ ਇਕੱਠ, ਕਿਸੇ ਸੱਥ 'ਚ ਬੈਠਾ, ਮੈਨੂੰ ਬਹੁਤ ਰਿਸਪੈਕਟ ਕਰਦੇ। ਮੈਨੂੰ ਨਹੀਂ ਕਰਦੇ ਰਿਸਪੈਕਟ, ਮੇਰੇ ਕੰਮ ਨੂੰ ਰਿਸਪੈਕਟ ਕਰਦੇ। ਤੁਸੀਂ ਦੱਸੋ ਕਿਹੜਾ Congress ਦਾ ਲੀਡਰ ਹੈ ਜਿਹੜਾ ਕਿਸੇ ਵੀ ਆਰਗੈਨਿਕ ਇਕੱਠ ਜਾਂ ਪੰਥਕ ਇਕੱਠ ਵਿੱਚ ਜਾ ਸਕਦਾ? ਮੈਂ ਪਿੱਛੇ ਅੰਮ੍ਰਿਤਪਾਲ ਦੇ ਪਰਿਵਾਰ ਭੁੱਖ ਹੜਤਾਲ ਰੱਖੀ ਸੀ ਉੱਥੇ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਬਾਹਰ, ਮੈਂ ਉੱਥੇ ਜਾ ਕੇ ਆਇਆ ਵਾਂ। ਇੱਥੇ ਜਿਹੜਾ ਆਪਣਾ ਸੀਗਾ ਕੋਟ ਦੁੰਨਾ ਇਕੱਠ ਹੋਇਆ ਭਾਨੇ ਸਿੱਧੂ ਦੇ, ਉੱਥੇ ਕਿੰਨੇ ਵੱਡਾ ਇਕੱਠ ਸੀ, ਮੈਂ ਉੱਥੇ ਗਿਆ। ਉੱਥੇ ਕੌਣ ਆਮ ਪੋਲੀਟੀਕਲ ਲੀਡਰ ਕੋਈ ਜਾ ਹੀ ਨਹੀਂ ਸਕਦਾ ਏਡੇ ਵੱਡੇ ਹਜੂਮ ਦੇ ਵਿੱਚ।
ਆ
ਝੋਟੇ ਦਾ ਮੋਰਚਾ ਲੱਗਿਆ ਪਰਮਿੰਦਰ ਦਾ, ਮੈਂ ਉੱਥੇ ਜਾ ਕੇ ਆਇਆ ਵਾਂ।
ਜੀ
ਗੁਰੂ ਗ੍ਰੰਥ ਸਾਹਿਬ ਦਾ ਮੋਰਚਾ ਲੱਗਦਾ, ਮੈਂ ਉੱਥੇ ਜਾਂਦਾ ਵਾਂ।
ਨਹੀਂ
ਮੱਤੇਵਾੜਾ ਦਾ ਲੱਗਦਾ, ਮੈਂ ਉੱਥੇ ਜਾਂਦਾ ਵਾਂ। ਸੋ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਨਾ ਸਿਰਫ ਸੰਗਰੂਰ ਲੇਕਿਨ ਸਾਰਾ Punjab ਮੇਰੇ ਨਾਲ ਬਹੁਤ ਪਿਆਰ ਕਰਦਾ।
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਜੋ ਕੁਛ ਸੱਤਰ ਸਾਲ ਦੇ ਵਿੱਚ ਨਹੀਂ ਹੋਇਆ, ਅਸੀਂ ਮਾਫੀਆ ਨੂੰ ਨੱਥ ਪਾਈ, ਅਸੀਂ ਕਰਪਸ਼ਨ ਖਤਮ ਕੀਤੀ। ਅੱਜ ਕਹਿੰਦੇ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਬਿਨਾਂ ਪੈਸਿਆਂ ਤੋਂ ਕੰਮ ਹੁੰਦੇ ਨੇ, ਆਮ ਘਰਾਂ ਦੇ ਧੀਆਂ ਪੁੱਤ ਐਮ ਐਲ ਐਮ ਐਲ ਏ ਬਣੇ, ਆਮ ਲੋਕਾਂ ਦੇ ਕੋਲੇ ਕੁਰਸੀ ਆਈ ਤੇ ਕਾਰਵਾਈ ਕਹਿੰਦੇ ਕਿ ਅਸੀਂ ਉਹਨਾਂ ਦੇ ਉੱਪਰ ਕੀਤੀ ਜਿਹੜੇ ਲੋਕ ਕਰਪਸ਼ਨ ਕਰਦੇ ਸੀ। ਉਹ ਕਹਿੰਦੇ ਕਿ ਵਿਰੋਧੀ ਧਿਰਾਂ ਸਾਡੇ ਅੱਗੇ ਕੀ ਲੈ ਕੇ ਆਉਣਗੀਆਂ, ਕਿਹੜੇ ਸਵਾਲ ਲੈ ਕੇ ਆਉਣਗੀਆਂ, ਕਿਹੜੇ ਇਹੋ ਜਿਹੀਆਂ ਚੀਜ਼ਾਂ ਲੈ ਕੇ ਆਉਣਗੀਆਂ, ਕੰਮ ਤਾਂ ਅਸੀਂ ਕੀਤੇ ਨੇ, ਵਿਰੋਧੀ ਧਿਰਾਂ ਨੇ ਕੋਈ ਕੰਮ ਨਹੀਂ ਕੀਤੇ।
ਕਟਾਰੂ ਚੱਕ ਤੇ ਕਿਉਂ ਨਹੀਂ ਕਾਰਵਾਈ ਕੀਤੀ? ਉਹਨੇ ਏਡੀ ਬਦਫੈਲੀ ਕੀਤੀ, ਇੱਕ ਮਿਨਿਸਟਰ ਕਰ ਸਕਦਾ ਬਦਫੈਲੀ? ਸਰਬਜੀਤ ਕੌਰ ਮਾਣੂਕੇ ਨੇ ਇੱਕ ਐਨ ਆਰ ਆਈ ਦੀ ਕੋਠੀ ਤੇ ਕਬਜ਼ਾ ਕੀਤਾ, ਉੱਤੇ ਕਾਰਵਾਈ ਕਿਉਂ ਨਹੀਂ ਕੀਤੀ? ਡਾਕਟਰ ਵਿਜੇ ਸਿੰਗਲੇ ਨੂੰ ਕੱਢਿਆ, ਉਹਦੀ ਆਡੀਓ ਕਿੱਥੇ ਹੈ ਭਗਵੰਤ ਦੱਸੇ, ਉਹਦਾ ਚਲਾਨ ਕਿਉਂ ਨਹੀਂ ਪੇਸ਼ ਕੀਤਾ ਦੋ ਦੋ ਸਾਲਾਂ ਤੋਂ? ਮੈਂ ਇੱਕ ਏਡੀਜੀਪੀ ਇੰਟੈਲੀਜੈਂਸ Punjab ਦੀ ਰਿਪੋਰਟ ਪੇਸ਼ ਕੀਤੀ ਹੈ, ਕਹਿੰਦੇ ਮਾਫੀਆ ਹੈ ਨਹੀਂਗਾ। ਉਹ ਸਰਕਾਰੀ ਏਡੀਜੀਪੀ ਇੰਟੈਲੀਜੈਂਸ ਨੇ ਬਾਰਾਂ ਤੇਰਾਂ ਜ਼ਿਲ੍ਹਿਆਂ ਦੇ ਬੰਦਿਆਂ ਦੇ ਨਾਮ ਦਿੱਤੇ ਕਿ ਫਲਾਣੇ ਫਲਾਣੇ ਪਿੰਡ ਵਿੱਚ ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਹੈ ਤੇ ਫਲਾਣੇ ਫਲਾਣੇ ਤੁਹਾਡੇ ਅਫਸਰ ਉਸ ਨੂੰ ਸ਼ਹਿ ਦੇ ਰਹੇ ਨੇ। ਸਿਰਫ ਉਹ ਐਮਐਲਏ ਦਾ ਨਾਮ ਨਹੀਂ ਲਿਖ ਸਕੇ ਕਿ ਉਹਨਾਂ 'ਚ ਜ਼ਰੂਰਤ ਨਹੀਂ ਸੀਗੀ। ਇਹਨਾਂ ਨੇ ਕੀ ਐਕਸ਼ਨ ਉਹਦੇ ਤੇ ਲਿਆ? ਆ ਥੋੜੇ ਦਿਨ ਪਹਿਲਾਂ ਜਿਹੜਾ ਗੁੱਜਰਾਂ ਪਿੰਡ ਵਿੱਚ ਦਿੜਬੇ 'ਚ ਤੇ ਰਵਿਦਾਸਪੁਰਾ ਸੁਨਾਮ ਵਿੱਚ ਪੱਚੀ ਬੰਦੇ ਮਰ ਗਏ ਜ਼ਹਿਰੀਲੀ ਸ਼ਰਾਬ ਪੀ ਕੇ, ਉਹ ਮਾਫੀਆ ਨਹੀਂ ਤੇ ਹੋਰ ਕੀ ਆ?
ਹੂੰ
ਤੇ ਇਸੇ ਤਰ੍ਹਾਂ ਨਾਲ ਰੀਅਲ ਐਸਟੇਟ, ਡਰੱਗਸ ਕਹਿੰਦੇ ਸੀ ਅਸੀਂ ਜੀ ਖਤਮ ਕਰ ਦਾਂਗੇ ਛੇ ਮਹੀਨਿਆਂ 'ਚ, ਰੋਜ਼ ਬੱਚੇ ਮਰ ਰਹੇ ਨੇ ਸਾਡੇ ਡਰੱਗਸ ਦੇ ਨਾਲ। ਬੇਅਦਬੀ ਦਾ ਕਹਿੰਦੇ ਇਨਸਾਫ ਦੇ ਦਾਂਗੇ ਚੌਵੀ ਘੰਟਿਆਂ 'ਚ, ਕਿੱਥੇ ਆ? ਮੈਂ ਮੇਰੇ ਤੋਂ ਨਾ ਕਵਾਓ, ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਗੱਲ ਸੁਣਾ ਦਿਓ ਜਰਾ ਲੋਕਾਂ ਨੂੰ। ਉਹ ਕੀ ਕਹਿ ਰਿਹਾ ਵਾ ਕਿ ਅੰਮ੍ਰਿਤਸਰ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ ਵਾ। ਉਹ ਕੀ ਕਹਿ ਰਿਹਾ ਵਾ ਕਿ ਕਰਪਸ਼ਨ, ਭ੍ਰਿਸ਼ਟਾਚਾਰ Kejriwal ਸਾਹਿਬ ਬਹੁਤ ਜ਼ਿਆਦਾ ਵਾ Punjab ਦੇ ਵਿੱਚ। ਇਹ ਸਭ ਝੂਠੀ, ਇਹਨਾਂ ਦੇ ਝੂਠੇ ਦਾਅਵੇ ਨੇ। ਨੌਕਰੀਆਂ ਸਾਰੀਆਂ ਮਿਲ ਗਈਆਂ ਹਰਿਆਣੇ ਦੇ ਨੌ ਰਾਜਸਥਾਨ ਦੇ ਨੌਜਵਾਨਾਂ ਨੂੰ। ਕਿਹੜੀ ਨੌਕਰੀ ਦਿੱਤੀ ਇਹਨਾਂ ਨੇ ਸਾਡੇ Punjab ਦੇ ਡਿਜ਼ਰਵਿੰਗ ਜਿਹੜੇ ਬੱਚੇ ਸੀ, ਇਹ ਟੈਂਕੀਆਂ ਤੇ ਚੜੇ ਹੋਏ ਨੇ। ਆ ਹੁਣ ਵੀ ਮੈਂ ਜਾ ਰਿਹਾ, ਚਾਰ ਧਰਨੇ ਲੱਗੇ ਹੋਏ ਨੇ ਸੰਗਰੂਰ ਦੇ ਵਿੱਚ, ਉਹਨਾਂ ਧਰਨਿਆਂ 'ਚ ਹੀ ਜਾ ਰਿਹਾ। ਤੁਸੀਂ ਉਹ ਦ੍ਰਿਸ਼ ਦਿਖਾ ਦੇਣਾ ਉੱਥੇ, ਤੁਹਾਨੂੰ ਪਤਾ ਲੱਗ ਜਾਵੇਗਾ।
ਜੀ ਖਹਿਰਾ ਸਾਹਿਬ, ਤੁਸੀਂ ਆਮ ਆਦ
ਇਹ ਜਿਹੜੇ ਇਹ ਜਿਹੜੇ ਇਹਨਾਂ ਦੇ ਦਾਅਵੇ ਨੇ ਨਾ, ਇਹ Punjab ਦੇ ਬਿਜਲੀ ਦੇ ਖੰਭਿਆਂ ਤੱਕ ਮਹਿਦੂਦ ਹੈ। ਸਾਰੇ ਇਸ਼ਤਿਹਾਰਬਾਜ਼ੀ, ਅਖਬਾਰਾਂ ਭਰਤੀਆਂ ਤੇ ਖੰਭਿਆਂ ਦੇ ਉੱਤੇ ਪੋਸਟਰ ਤੇ ਲਾਤੇ ਤੇ ਸਾਰੇ Punjab ਦੇ ਵਿੱਚ ਬੈਨਰ ਬੰਨ੍ਹ ਦਿੱਤੇ।
ਜੀ ਬਿਲਕੁਲ ਖਹਿਰਾ ਸਾਹਿਬ, ਜੀ ਖਹਿਰਾ ਸਾਹਿਬ, ਲੋਕਾਂ ਦੇ ਨਾਲ ਜਿਹੜੀ ਚੀਜ਼ ਜੁੜੀ ਹੁੰਦੀ ਹੈ, ਲੋਕਾਂ ਦੇ ਨਾਲ ਜੁੜਿਆ ਹੁੰਦਾ ਕੰਮ, ਕਿਉਂਕਿ ਲੋਕਾਂ ਦਾ ਜੇ ਕੋਈ ਭਲਾ ਕਰਨਾ ਤਾਂ ਪੋਲੀਟੀਸ਼ਨ ਜੋ ਕੰਮ ਕਰਨਗੇ ਉਸ ਚੀਜ਼ ਨੇ ਲੋਕਾਂ ਦਾ ਭਲਾ ਕਰਨਾ, ਭਾਵੇਂ ਕਿਸਾਨੀ ਹੋਵੇ, ਮੁਲਾਜ਼ਮ ਜਮਾਤ ਹੋਵੇ ਜਾਂ ਫਿਰ ਮਜ਼ਦੂਰ ਜਮਾਤ ਹੋਵੇ।
ਇਹ ਇਹਨਾਂ ਨਾਲ ਕੋਈ ਅਚੀਵਮੈਂਟ ਥੋੜ੍ਹਾ ਗਿਣੀ ਜਾ ਸਕਦੀ।
ਕਿ ਠੀਕ ਹੈ, ਜਦੋਂ ਪੋਲੀਟਿਕਸ ਇੱਕ ਉਲਾਰੂਪਣ ਦੇ ਵਿੱਚ ਚਲੀ ਜਾਂਦੀ ਹੈ, ਇੱਕ ਦੂਜੇ ਤੇ ਦੋਸ਼ ਪ੍ਰਤੀਦੋਸ਼ ਹੁੰਦੇ ਨੇ, ਲੋਕਾਂ ਨੂੰ ਕੁਛ ਟਾਈਮ ਦੇ ਲਈ ਚੰਗਾ ਲੱਗਦਾ ਪਰ ਲੋਕਾਂ ਦੇ ਪੇਟ ਨਹੀਂ ਭਰਦੇ। ਨਾ ਕੰਮ ਨਾ ਕਾਮਯਾਬੀਆਂ ਜਿਹੜੀਆਂ ਆਮ ਆਦਮੀ ਪਾਰਟੀ ਦੇ ਕੰਮ ਨੇ, ਜਿਹੜੇ ਗਲਤ ਕੰਮ ਤੁਸੀਂ ਗਿਣਾ ਰਹੇ ਹੋ, ਤੁਸੀਂ ਇਹਨਾਂ ਨੂੰ ਲੈ ਕੇ ਲੋਕਾਂ 'ਚ ਜਾਓਗੇ ਤਾਂ ਜਾਓਗੇ, Congress ਪਾਰਟੀ ਦੇ ਕਿਹੜੇ ਪੋਜ਼ਿਟਿਵ ਕੰਮ ਹੋਣਗੇ ਜਿਹੜੇ ਤੁਸੀਂ ਲੋਕਾਂ 'ਚ ਰੱਖੋਗੇ ਜਾ ਕੇ?
ਪਹਿਲਾਂ ਤਾਂ Congress ਦੇ ਸੰਗਰੂਰ ਦੇ ਵਿੱਚ ਤਾਂ ਪਹਿਲਾਂ ਹੀ ਪੋਜ਼ਿਟਿਵ ਕੰਮ ਮੈਂ ਤੁਹਾਨੂੰ ਤਿੰਨ ਚਾਰ ਪੰਜ ਗਿਣਾ ਦਿੰਦਾ ਵਾਂ।
ਜੀ
ਪੀਜੀਆਈ ਸੈਟੇਲਾਈਟ ਹਸਪੀਟਲ ਵਿਜੇਂਦਰ ਸਿੰਗਲਾ ਲੈ ਕੇ ਆਇਆ, Congress ਲੈ ਕੇ ਆਈ ਨਾ। ਆਪ ਟਾਟਾ ਮੈਮੋਰੀਅਲ ਹਸਪੀਟਲ ਸੰਗਰੂਰ ਸ਼ਹਿਰ ਦੇ ਵਿੱਚ ਕੈਂਸਰ ਹਸਪੀਟਲ Congress ਲੈ ਕੇ ਆਈ ਹੈ।
ਜੀ
ਇੱਥੇ ਬਹੁਤ ਅੱਛਾ ਸਟੇਡੀਅਮ ਬਣਿਆ ਹੋਇਆ, ਬੜਾ ਮਿਆਰੀ ਸੰਗਰੂਰ ਦੇ ਵਿੱਚ। ਆ ਜਿਹੜਾ ਰੋਡ ਨੈਟਵਰਕ ਅੱਛਾ ਬਣਿਆ ਹੋਇਆ ਸੀਗਾ। ਸੋ ਜਿਹੜੇ ਅਗਰ ਮੈਂ ਪਾਰਲੀਮੈਂਟ ਦਾ ਮੈਂਬਰ ਬਣਦਾ ਤੇ ਮੈਂ ਤਾਂ ਸੌ, ਇਹ ਮੈਨੂੰ ਜਿਹੜਾ ਬਦਲਾਖੋਰੀ ਦਾ ਪੋਲਿਟਿਕਸ ਮੇਰਾ ਟੀਚਾ ਨਹੀਂਗਾ।
ਜੀ
ਮੇਰਾ ਟੀਚਾ ਹੈਗਾ ਉਸਾਰੂ ਕੰਮ ਕਰਨਾ।
ਜੀ
ਆਪਣੇ ਐਮਪੀ ਲੈਡ ਫੰਡ ਦੇ ਵਿੱਚੋਂ ਮੈਂ ਪਿੰਡਾਂ ਦੇ ਵਿੱਚ ਗਰੀਬਾਂ ਦੇ ਜਿਹੜੇ ਕਮਿਊਨਿਟੀ ਹਾਲਸ ਬਣਾਉਂਗਾ, ਗਰੀਬ ਤਬਕੇ ਨੂੰ ਸਭ ਤੋਂ ਜ਼ਿਆਦਾ ਜਿਹੜੀਆਂ ਉਹਨਾਂ ਦੇ ਕੋਈ ਧਾਰਮਿਕ ਸਥਾਨ ਹੈ ਉਹਨਾਂ ਨੂੰ ਸੁਧਾਰੂੰਗਾ। ਮੇਰੀ ਪ੍ਰਾਇਓਰਿਟੀ ਨੰਬਰ ਇੱਕ Punjab ਦਾ ਪੇਂਡੂ ਗਰੀਬ ਤਬਕਾ ਹੋਵੇਗਾ।
ਜੀ
ਐਜੂਕੇਸ਼ਨ ਲਈ ਪੈਸੇ ਖਰਚਾਂਗੇ, ਛੋਟੇ-ਮੋਟੇ ਪੈਸੇ ਕੋਈ ਐਂਬੂਲੈਂਸ ਚਾਹੀਦੀ ਉਹਦੇ ਵਾਸਤੇ ਦਿਆਂਗੇ, ਇਸ ਤਰ੍ਹਾਂ ਦੇ ਕੰਮ ਕਰੂੰਗਾ।
ਜੀ
ਔਰ ਜਿੱਦਣ ਸਾਡੇ ਕੋਲ ਸੱਤਾ ਆਵੇਗੀ, ਇਹਨਾਂ ਨੇ ਇਹਨਾਂ ਨੇ ਪਖੰਡਵਾਦ ਜ਼ਿਆਦਾ ਕੀਤਾ। ਇਹਨਾਂ ਨੇ ਉਹੀ ਸਾਡੇ ਡਿਸਪੈਂਸਰੀਆਂ ਤੇ ਪ੍ਰਾਇਮਰੀ ਹੈਲਥ ਸੈਂਟਰ ਨੂੰ ਕੂਚੀ ਮਾਰ ਕੇ ਉਹਦੇ ਤੇ ਆਮ ਆਦਮੀ ਪਾਰਟੀ ਕਲੀਨਿਕ ਲਿਖਤਾ, ਆਪਣੀ ਪਾਰਟੀ ਦਾ ਨਾਮ ਲਿਖ ਦਿੱਤਾ।
ਜੀ
ਜਿਹੜੇ ਕਹਿੰਦੇ ਅਸੀਂ ਬਣਾ ਰਹੇ ਹਾਂ ਸਕੂਲ ਆਫ ਐਮੀਨੈਂਸ, ਉਹ ਪੁਰਾਣੇ ਜਿਹੜੇ ਸਕੂਲ Punjab Punjab ਦੀ ਐਜੂਕੇਸ਼ਨ ਸਿਸਟਮ ਪਿਛਲੇ ਪੰਜ ਸਾਲਾਂ 'ਚ Congress ਸਰਕਾਰ 'ਚ ਕਾਫੀ ਸੁਧਰੀ ਆ।
ਜੀ।
ਇਹ ਮੈਂ ਨਹੀਂ ਕਹਿੰਦਾ, ਸਕੂਲਾਂ ਦਾ ਇਨਫਰਾਸਟ੍ਰਕਚਰ ਬੋਲਦਾ ਵਾ। ਤੇ ਇਹਨਾਂ ਨੇ ਉਹਨਾਂ ਸਕੂਲਾਂ ਨੂੰ ਕੂਚੀ ਕਰਕੇ ਤੇ ਕਹਿ ਦਿੱਤਾ ਜੀ ਸਕੂਲ ਆਫ ਐਮੀਨੈਂਸ ਬਣਾ ਦਿੱਤਾ ਵਾ।
ਖਹਿਰਾ ਸਾਹਿਬ, ਆਪਾਂ ਇਸ ਵੇਲੇ ਸੰਗਰੂਰ ਦੇ ਵਿੱਚ ਬੈਠੇ ਹਾਂ। ਇਹ ਕਿਸਾਨੀ ਦਾ ਇੱਕ ਗੜ੍ਹ ਹੈ, ਕਿਸਾਨੀ ਮੂਵਮੈਂਟਾਂ ਦਾ ਵੀ ਗੜ੍ਹ ਹੈ, ਤੇ ਇਸ ਨੂੰ ਮੈਂ ਗੜ੍ਹ ਕਹਿ ਸਕਦਾ ਕਿ ਇੱਥੇ ਖੁਦਕੁਸ਼ੀਆਂ ਲਗਾਤਾਰ ਹੁੰਦੀਆਂ ਨੇ। ਤੁਸੀਂ ਤਾਂ ਇਸ ਚੀਜ਼ ਨੂੰ ਸਮਝਦੇ ਹੋ, ਇਸ ਚੀਜ਼ ਤੁਸੀਂ ਖੁਦ ਵੀ ਬੋਲਦੇ ਹੋ। ਜਦੋਂ ਕੈਪਟਨ ਸਾਹਿਬ ਨੇ ਚੋਣ ਲੜੀ ਸੀ, Congress ਨੂੰ Congress ਨੇ ਮੈਂ ਤਾਂ ਚੋਣ ਲੜੀ ਸੀ ਪਾਰਟੀ ਨੇ, ਉਦੋਂ ਪਾਰਟੀ ਨੇ ਕਿਹਾ ਸੀ, ਕੈਪਟਨ ਸਾਹਿਬ ਨੇ ਕਿਹਾ ਸੀ ਕਿ ਅਸੀਂ ਕਿਸਾਨੀ ਕਰਜ਼ਾ ਮਾਫ ਕਰ ਦਾਂਗੇ, ਤੇ ਕਿਸਾਨੀ ਕਰਜ਼ਾ ਮਾਫ ਹੋਇਆ ਨਹੀਂ। ਖਹਿਰਾ ਸਾਹਿਬ, ਉਸ ਚੀਜ਼ ਨੇ ਇੰਨਾ ਕੁ ਡੈਂਟ ਪਾਤਾ ਕਿਸਾਨੀ ਨੂੰ ਤੇ ਕਿਸਾਨਾਂ ਨੇ ਕਰਜ਼ੇ ਨਹੀਂ ਭਰੇ, ਕਿਸਾਨ ਨਾ ਕਰਜ਼ੇ ਭਰਨ ਕਰਕੇ ਡਿਫਾਲਟਰ ਹੋ ਗਏ, ਉਹ ਵਿਆਜ ਦੇ ਵਿਆਜ ਕਿਸਾਨਾਂ ਦੇ ਸਿਰ ਚੜ੍ਹ ਗਏ ਤੇ ਖੁਦਕੁਸ਼ੀਆਂ ਵੱਧ ਗਈਆਂ। ਉਸ ਚੀਜ਼ ਦਾ ਕੀ ਹੱਲ ਹੈ?
ਜਿਹੜਾ ਹਾਂ ਉਹਨੇ ਮੇਰਾ ਖਿਆਲ ਹੈ ਕੋਈ ਵੀ ਗਲਤ ਪੈਦਾ ਨਹੀਂ ਕਰਨਾ ਚਾਹੀਦਾ ਜੀ। Punjab ਦਾ ਜਿਹੜਾ ਇਸ ਵਕਤ ਖਜ਼ਾਨੇ ਦੀ ਪੋਜੀਸ਼ਨ ਹੈ ਉਹ ਪੌਣੇ ਕੁ ਤਿੰਨ ਲੱਖ ਕਰੋੜ ਰੁਪਇਆ ਕਰਜ਼ਾ ਮਗਰਲੀਆਂ ਸਰਕਾਰਾਂ ਛੱਡ ਕੇ ਗਈਆਂ ਤੇ ਸੱਤਰ ਹਜ਼ਾਰ ਕਰੋੜ ਰੁਪਇਆ ਕਰਜ਼ਾ ਇਹਨਾਂ ਨੇ ਐਡ ਕਰਤਾ।
ਜੀ, ਦੋ ਸਾਲ 'ਚ।
ਹਾਂ, ਇਹਨਾਂ ਮਤਲਬ how can we afford to ਇਹ ਕਹਿਣਾ ਕਿ ਅਸੀਂ ਸਭ ਦਾ ਕਰਜ਼ਾ ਮਾਫ ਕਰ ਦਾਂਗੇ? Punjab ਸਰਕਾਰ ਦਾ ਤਾਂ ਇੰਨਾ ਬਜਟ ਹੀ ਹੈ ਨਹੀਂਗਾ, ਕੁੱਲ ਬਜਟ ਨਹੀਂਗਾ। ਔਰ ਉਹਨਾਂ ਨੇ ਬਾਅਦ ਵਿੱਚ ਜਦੋਂ ਨਹੀਂ ਦੇ ਸਕੇ ਫਿਰ ਉਹਨਾਂ ਨੇ ਦੋ ਦੋ ਲੱਖ ਰੁਪਇਆ ਕੁਝ ਕਿਸਾਨਾਂ ਦਾ ਮਾਫ ਕੀਤਾ, ਪਰ ਉਹ ਨਾਕਾ ਪਰ ਉਹ ਬੇਭਰੋਸਗੀ ਸੀਗੀ।
ਹੂੰ ਬਿਲਕੁਲ। ਹਾਂ, ਸੁਸਾਇਟੀਆਂ ਦਾ ਸੀ ਉਹ।
ਨਹੀਂ, ਇਹਨਾਂ ਨੇ ਦੋ ਦੋ ਲੱਖ, ਚਲੋ ਸੁਸਾਇਟੀਆਂ ਦਾ ਮਾਫ ਕੀਤਾ, ਪਰ ਮੇਰਾ ਮੰਨਣਾ ਹੈਗਾ ਵਾ ਕਿ ਕੇਂਦਰ ਦੀ ਸਰਕਾਰ ਇਹ ਕੰਮ ਕਰ ਸਕਦੀ ਆ।
ਜੀ
Congress ਅਗਰ ਇੰਡੀਆ ਅਲਾਈਅੰਸ ਬਣਦਾ, ਇੱਕ ਤਾਂ ਅਸੀਂ ਐਮਐਸਪੀ ਲਾਅ ਬਣਾਵਾਂਗੇ, ਪੁਖਤਾ ਕਾਨੂੰਨ ਬਣਾਵਾਂਗੇ ਬਕਾਇਦਾ ਕਿ ਕੋਈ ਵੀ ਫਸਲ, ਜਿਹੜੀਆਂ ਫਸਲਾਂ ਉਹ ਐਮਐਸਪੀ 'ਚ ਆ ਜਾਣਗੀਆਂ, ਉਹਦੇ ਕਿਸਾਨਾਂ ਦਾ ਸ਼ੋਸ਼ਣ ਨਾ ਹੋ ਸਕੇ। ਦੂਸਰਾ, ਜਿਹੜੀ ਮਸ਼ੀਨਰੀ ਦੇ ਉੱਤੇ ਜੀਐਸਟੀ ਲਾਈ ਹੈ ਸਾਰੀ, ਉਹ ਐਗਰੀਕਲਚਰ ਇੰਪਲੀਮੈਂਟਸ ਤੇ ਜੋ ਵੀ ਐਗਰੀਕਲਚਰ ਨਾਲ ਰਿਲੇਟਡ ਜੀਐਸਟੀ ਉਹ ਸਾਰੀ ਸਾਡੀ ਇੰਡੀਆ ਅਲਾਈਅੰਸ ਦੀ ਸਰਕਾਰ ਬਣਦੀ ਉਹ ਹਟਾਵਾਂਗੇ।
ਜੀ,
ਪਲੱਸ ਉਹਨਾਂ ਨੇ ਕਿਹਾ ਸੀ ਕਮਿਸ਼ਨ ਕਨਸਟੀਟਿਊਟ ਕਰਾਂਗੇ ਜਿਹੜਾ ਕਰਜ਼ੇ ਨੂੰ ਸਟੱਡੀ ਕਰੇਗਾ। ਤਾਂ ਮੈਂ ਇਹ ਸੋਚਦਾ ਵਾਂ ਕਿ ਜਿਹੜਾ ਛੋਟਾ ਕਿਸਾਨ ਆ ਤੇ ਮਾਰਜਨਲ ਤੇ ਸਮਾਲ ਫਾਰਮਰ ਆ ਤੇ ਉਹਦੇ ਨਾਲ ਜਿਹੜਾ ਜੁੜਿਆ ਛੋਟਾ ਖੇਤ ਮਜ਼ਦੂਰ ਆ, ਘੱਟੋ ਘੱਟ ਇਹਨਾਂ ਦਾ ਕਿਸਾਨਾਂ ਦਾ ਕਰਜ਼ਾ ਕੇਂਦਰ ਮਾਫ ਕਰ ਸਕਦਾ। ਜੇ Modi ਸਾਹਿਬ ਦੀ ਸਰਕਾਰ ਦਸ ਸਾਲਾਂ 'ਚ ਪੰਦਰਾਂ ਲੱਖ ਕਰੋੜ ਰੁਪਈਆ ਕਾਰਪੋਰੇਟ ਘਰਾਣਿਆਂ ਦਾ ਮਾਫ ਕਰ ਸਕਦੀ ਆ ਤੇ ਫਿਰ ਇਹ ਕਿਸਾਨਾਂ ਦਾ ਕਰਜ਼ਾ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ?
ਕੌਰ ਮਾਫ ਕੀਤਾ, ਬਿਲਕੁਲ। Congress ਨੇ ਮਾਫ ਕੀਤਾ ਸੀ ਦੋ ਹਜ਼ਾਰ ਸੱਤ ਦੇ ਵਿੱਚ, ਭਾਵੇਂ ਚਲੋ ਥੋੜਾ ਸੀ, ਕੁਛ ਨਾ ਕੁਛ ਚਲੋ ਸੀ, ਮਾਫ ਕੀਤਾ ਸੀ।
ਹਾਂਜੀ, ਹਾਂ, ਉਹਨਾਂ ਨੇ ਉਹਨਾਂ ਨੇ ਸੱਤਰ ਹਜ਼ਾਰ ਕਰੋੜ ਮਾਫ ਕੀਤਾ ਸੀ, ਲੇਕਿਨ ਉਹ ਬੇਸਿਕਲੀ ਕੀ ਸੀਗਾ ਕਿ ਸਾਰੀ ਐਡਜਸਟਮੈਂਟ ਹੋਈ ਸੁਸਾਇਟੀਆਂ ਵਗੈਰਾ ਦੇ ਵਿੱਚ। ਚਲੋ, ਪਰ ਫਿਰ ਵੀ ਉਹਨਾਂ ਨੇ ਕੁਛ ਨਾ ਕੁਛ ਮਾਫ ਕੀਤਾ।
ਤੁਹਾਡੀ ਕੋਈ
ਪਰ ਮੇਰਾ ਮੰਨਣਾ ਵਾ ਕਿ Punjab ਸਰਕਾਰ ਨਹੀਂ ਮਾਫ ਕਰ ਸਕਦੀ, ਇਹਨਾਂ ਕੋਲ ਸਾਧਨ ਨਹੀਂ ਹੈਗੇ। ਕੇਂਦਰ ਸਰਕਾਰ ਜਿਹੜੀ ਆ ਉਹ ਕਰ ਸਕਦੀ ਆ ਅਗਰ ਚਾਹਵੇ ਤਾਂ।
ਤੁਹਾਡਾ ਕੋਈ ਜੀ ਤੁਹਾਡਾ ਕੋਈ ਪਰਸਨਲ ਵਿਜ਼ਨ ਹੈ ਖੇਤੀ ਨੂੰ ਲੈ ਕੇ ਤੇ ਮਜ਼ਦੂਰ ਜਮਾਤ ਨੂੰ ਲੈ ਕੇ Punjab ਦੀ ਨੂੰ, ਕਿ ਤੁਸੀਂ ਕੁਝ ਕਰਨਾ ਚਾਹੁੰਦੇ ਹੋ?
ਹਾਂ, ਦੇਖੋ, ਮੇਰੀ ਜਿੱਦਣ ਕਿਤੇ ਮੌਕਾ ਮਿਲੇਗਾ ਜਾਂ ਮੈਂ ਪਾਰਲੀਮੈਂਟ 'ਚ ਵੀ ਗੱਲ ਰੱਖੂੰਗਾ, ਅਗਰ Punjab ਨੂੰ ਤੁਸੀਂ ਇੰਪਰੂਵ ਕਰਨਾ ਵਾ, ਇਹ ਹੈਗੀ ਬਾਰਡਰ ਸਟੇਟ, ਇਹ ਹੈਗੀ ਲੈਂਡ ਲੌਕਡ, ਇਹਦੇ ਤੇ ਕੋਈ ਬੰਦਰਗਾਹ ਨਹੀਂ ਹੈ, ਥੱਲੇ ਸਾਡੇ ਕੋਲ ਕੋਈ ਕੁਦਰਤੀ ਸਰੋਤ ਨਹੀਂ, ਜਿੱਦਾਂ ਸਟੇਟਸ ਕੋਲ ਕੋਲਾ ਹੈ, ਇਹਨਾਂ ਦੇ ਕੋਲ ਕਿਸੇ ਕੋਲ ਆਇਰਨ ਓਰ ਹੈ, ਕਿਸੇ ਦੇ ਕੋਲ ਕੋਈ ਮਿਨਰਲਸ ਨੇ, ਮਾਰਬਲ ਹੈ ਰਾਜਸਥਾਨ 'ਚ।
ਬਿਲਕੁਲ ਬਿਲਕੁਲ।
ਸਾਡੇ ਕੋਲ ਕੇਵਲ ਪਾਣੀ ਹੈ ਔਰ ਪਾਣੀ ਵੀ ਸਾਡਾ ਜ਼ਮੀਨੀ ਸਤ੍ਹਾ ਤੋਂ ਥੱਲੇ ਬਹੁਤ ਤੇਜ਼ੀ ਨਾਲ ਥੱਲੇ ਚਲੇ ਗਿਆ, ਕਿਉਂਕਿ ਝੋਨੇ ਦੀ ਫਸਲ ਨੇ ਪਾਣੀ ਇੰਨਾ ਖਾ ਲਿਆ ਵਾ।
ਕੁਦਰਤੀ ਸੋਮੇ ਹੈ ਨਹੀਂ, ਪਾਣੀ ਹੈ। ਬਿਲਕੁਲ।
ਸੋ ਖੇਤੀ ਨੂੰ ਬਚਾਉਣ ਵਾਸਤੇ ਸਭ ਤੋਂ ਇੰਪੋਰਟੈਂਟ ਗੱਲ ਇਹ ਇੱਕ ਆ ਕਿ ਕਿਸੇ ਤਰੀਕੇ ਨਾਲ ਵਪਾਰ ਦਾ ਬਾਰਡਰ ਪਾਕਿਸਤਾਨ ਦੇ ਰਾਹੀਂ ਸੈਂਟਰਲ ਏਸ਼ੀਆ ਦੇ ਰੂਟ ਤੱਕ ਖੁੱਲੇ। ਜਿਹੜੇ ਮੁਲਕ ਨਾ ਨਾ ਪਾਕਿਸਤਾਨ ਤੋਂ ਪਰੇ, ਅਫਗਾਨਿਸਤਾਨ ਤੋਂ ਵੀ ਪਰੇ, ਜਿਹੜੇ ਜਿਹੜੇ ਮੰਗੋਲੀਆ, ਈਰਾਨ, ਅਜ਼ਰਬਾਈਜਾਨ, ਉਜ਼ਬੇਕਿਸਤਾਨ, ਰੂਸ ਤੱਕ ਬਹੁਤ ਵੱਡਾ ਇਲਾਕਾ ਜਿੱਥੇ ਉਹਨਾਂ ਨੂੰ ਖਾਣ ਪੀਣ ਦੀਆਂ ਚੀਜ਼ਾਂ ਦੀ ਲੋੜ ਆ, ਉਹ ਲੈ ਕੇ ਆਉਂਦੇ ਨੇ ਲੈਟਿਨ ਅਮਰੀਕਾ ਤੋਂ ਜਾਂ ਲਿਆਉਂਦੇ ਨੇ ਅਫਰੀਕਾ ਤੋਂ। ਅਗਰ ਇਹ ਲੈਂਡ ਰੂਟ ਖੁੱਲ ਜੇ, Punjab ਦੇ ਵਾਰੇ ਨਿਆਰੇ ਹੋ ਜਾਣਗੇ, ਖੇਤੀ ਦੇ ਵੀ ਹੋ ਜਾਣਗੇ, ਇੰਡਸਟਰੀ ਦੇ ਵੀ ਹੋ ਜਾਣਗੇ।
Punjab ਦਾ ਟ੍ਰੇਡ ਟ੍ਰੇਡ ਰੂਟ ਬਣ ਜਾਊਗਾ ਇੱਕ।
ਨੰਬਰ ਇੱਕ। ਨੰਬਰ ਦੋ, ਹਾਂ, ਇੰਡਸਟਰੀ ਨੂੰ ਬਹੁਤ ਫਾਇਦਾ ਹੋਊਗਾ ਤੇ ਨੰਬਰ ਦੋ ਫਾਇਦਾ ਹੋਊਗਾ। ਨੰਬਰ ਦੋ ਮੈਂ ਕਰ ਸਕਦਾ, I can suggest positively ਕਿ ਜਿਹੜੀ ਖਰੀਦ ਕਰਦੀ ਨਾ ਕਣਕ ਤੇ ਝੋਨੇ ਦੀ ਕੇਂਦਰ ਸਰਕਾਰ ਕਰਦੀ ਹੈ, ਉਹਨਾਂ ਦੇ ਕੋਲ ਇੱਕ ਸੀਸੀ ਸੀਸੀਐਲ ਲਿਮਿਟ ਬਣਾ ਕੇ ਦਿੰਦੀ Punjab ਸਰਕਾਰ ਨੂੰ, ਪਝੱਤਰ ਹਜ਼ਾਰ ਕਰੋੜ ਰੁਪਏ ਦੀ ਦੋਨਾਂ ਫਸਲਾਂ ਚੱਕਦੀ, ਸ਼ਾਇਦ ਪੰਤਾਲੀ ਹਜ਼ਾਰ ਜਾਂ ਚਾਲੀ ਹਜ਼ਾਰ ਕਰੋੜ ਰੁਪਏ ਦਾ ਝੋਨਾ ਚੱਕਦੀ ਆ ਕੇਂਦਰ।
ਹਾਂ, ਵੀ ਇੰਨਾ ਕੁ ਤੁਸੀਂ ਬਿਲਕੁਲ ਕਰੋੜ ਬਿਲਕੁਲ ਚੱਕਦੀ ਹੈ, ਬਿਲਕੁਲ।
ਉਹਨਾਂ ਨੂੰ ਇਹ ਕਹੋ ਕਿ ਤੁਸੀਂ, ਅਸੀਂ ਕੋਈ ਤੁਹਾਡੇ ਤੋਂ ਪੈਸਾ ਨਹੀਂ ਮੰਗਦੇ ਫਾਲਤੂ, ਇਹ ਜਿਹੜਾ ਚਾਲੀ ਪੰਤਾਲੀ ਹਜ਼ਾਰ ਕਰੋੜ ਰੁਪਇਆ ਪਹਿਲੇ ਸਾਲ, ਇਹਦੇ ਚੋਂ ਪੰਜਾਹ ਪਰਸੈਂਟ ਤੁਸੀਂ ਜਿਹੜਾ ਹੈਗਾ ਪੈਸਾ ਉਹ ਸਾਨੂੰ ਦੂਜੀਆਂ ਫਸਲਾਂ ਤੇ ਐਮਐਸਪੀ ਦੇ ਕੇ ਇਸੇ ਹੀ ਪੈਸੇ ਨਾਲ ਤੁਸੀਂ ਉਹ ਫਸਲਾਂ ਚੱਕ ਲਓ। ਝੋਨੇ ਦੀ ਬਜਾਈ ਮਤਲਬ ਪੱਚੀ ਪਰਸੈਂਟ ਘੱਟ ਜੇ ਪਹਿਲੇ ਸਾਲ, ਫਿਰ ਪੱਚੀ ਅਗਲੇ ਸਾਲ ਘੱਟ ਜੇ, ਹੌਲੀ ਹੌਲੀ ਝੋਨੇ ਦੀ ਫਸਲ ਨੂੰ ਜੇ ਤੁਸੀਂ ਹਟਾ ਲਓਗੇ, Punjab ਦਾ ਪਾਣੀ ਬਚ ਜੂਗਾ, Punjab ਦੀ ਬਿਜਲੀ ਬਚ ਜੂਗੀ, ਜਿਹੜੀ ਇਸ ਵਕਤ ਕੰਟੀਨਿਊਸਲੀ ਖੇਤੀ ਲਈ ਬਿਜਲੀ ਜਿਹੜੀ ਆ ਉਹ ਫ੍ਰੀ ਹੋਣ ਕਰਕੇ ਟਿਊਬਵੈੱਲ ਲਗਾਤਾਰ ਝੋਨੇ ਦੇ ਵਾਸਤੇ ਪੰਪ ਪਾਣੀ ਪੰਪ ਕਰ ਰਹੇ ਨੇ। ਨਾਲੇ ਤਾਂ ਪਾਣੀ ਡੂੰਘਾ ਜਾ ਰਿਹਾ ਵਾ, ਨਾਲੇ ਪਾਣੀ ਦੀ ਜਿਹੜੀ ਸਾਡਾ ਖਪਤ ਆ ਬਿਜਲੀ ਦੀ ਉਹ ਬਹੁਤ ਜ਼ਿਆਦਾ ਹੋ ਰਹੀ। ਇਸ ਤਰ੍ਹਾਂ ਨਾਲ ਹਾਰਟੀਕਲਚਰ ਨੂੰ ਪ੍ਰਮੋਟ ਕੀਤਾ ਜਾਵੇ, ਐਗਰੋ ਬੇਸਡ ਇੰਡਸਟਰੀ ਇੰਪੋਰਟ ਕੀਤੀ ਜਾਵੇ, ਪ੍ਰਾਈਵੇਟ ਸੈਕਟਰ ਦੇ ਵਿੱਚ ਇੰਡਸਟਰੀਅਲਾਈਜੇਸ਼ਨ ਦਾ ਕੋਈ ਇਸ ਤਰ੍ਹਾਂ ਦਾ ਲਿਆਂਦਾ ਜਾਵੇ ਜਿਹਦੇ ਨਾਲ ਸਾਡੇ ਨੌਜਵਾਨਾਂ ਨੂੰ ਚੰਗੀਆਂ ਨੌਕਰੀਆਂ, ਬਾਇੱਜ਼ਤ ਨੌਕਰੀਆਂ ਪ੍ਰਾਈਵੇਟ ਸੈਕਟਰ ਦੇ ਵਿੱਚ ਮਿਲ ਸਕਣ, ਕਿਉਂਕਿ ਗਵਰਨਮੈਂਟ ਨੌਕਰੀ ਦੀ ਇੱਕ ਲਿਮਿਟ ਆ। ਕੁੱਲ ਸਰਕਾਰੀ ਨੌਕਰੀ ਚਾਰ ਲੱਖ ਆ, ਉਹਦੇ ਚੋਂ ਮੰਨ ਲਓ ਬਹੁਤ ਜ਼ੋਰ ਲਾ ਕੇ ਸਰਕਾਰ ਜੇ ਪੰਜਾਹ ਹਜ਼ਾਰ ਜਾਂ ਲੱਖ ਖਾਲੀ ਆ, ਉਹ 'ਚੋਂ ਚਾਲੀ ਹਜ਼ਾਰ ਬੰਦਾ ਭਰਤੀ ਭਰਤੀ ਕਰ ਲੂਗੀ। ਬਾਕੀ ਜਿਹੜਾ ਇਸ ਵਕਤ ਤਿੰਨ ਕਰੋੜ ਆਬਾਦੀ ਚੋਂ ਮੇਰੇ ਹਿਸਾਬ ਨਾਲ ਪੱਚੀ ਲੱਖ ਨੌਜਵਾਨ ਸਾਡਾ ਬੇਰੁਜ਼ਗਾਰ ਘੁੰਮ ਲਿਆ ਵਾ, ਜਿਹੜਾ ਬਾਕੀ ਸਾਢੇ ਚੌਵੀ ਲੱਖ ਉਹ ਕਿੱਥੇ ਜਾਊਗਾ? ਤਾਂ ਹੀ ਉਹ ਵਿਦੇਸ਼ਾਂ ਨੂੰ ਜਾ ਰਹੇ ਨੇ ਸਾਡੇ ਬੱਚੇ। ਔਰ ਸਾਡੀਆਂ ਤਿੰਨ ਜਿਹੜੀਆਂ ਜਨਰੇਸ਼ਨਸ ਨੇ ਉਹ ਡਿਸਟਰੋਏ ਹੋਈਆਂ ਨੇ। ਪਹਿਲਾਂ ਇੱਕ ਜਨਰੇਸ਼ਨ ਡਿਸਟਰੋਏ ਹੋਈ ਸਾਡੀ ਜਿਹੜੀ ਉਸ ਵਕਤ ਦੀ ਖਾੜਕੂ ਲਹਿਰ ਸੀਗੀ, ਦੂਸਰੀ ਸਾਡੀ ਨੌਜਵਾਨੀ ਦੀ ਜਿਹੜੀ ਜਨਰੇਸ਼ਨ ਸੀਗੀ ਉਹ ਖਪਤ ਕਰ ਲਈ ਨਸ਼ੇ ਨੇ, ਤੇ ਹੁਣ ਸਾਡੇ ਨੌਜਵਾਨ ਜਿਹੜੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਬੱਚੇ।
ਜੀ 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 ਨਹੀਂ, ਇਹ ਤਾਂ ਦੇਖੋ ਕਿ Punjab ਨੇ ਸਦਾ ਹੀ ਸਫ਼ਰ ਕੀਤਾ। ਸੰਤਾਲੀ ਦੇ ਵਿੱਚ Punjab ਦਾ ਕਿੰਨਾ ਨੁਕਸਾਨ ਹੋਇਆ, ਫਿਰ ਨਕਸਲਾਈਟ ਮੂਵਮੈਂਟ ਆ ਗਈ, ਫਿਰ ਖਾੜਕੂ ਮੂਵਮੈਂਟ ਆ ਗਈ, ਉਸ ਤੋਂ ਬਾਅਦ ਨਸ਼ਾ ਆ ਗਿਆ, Punjab ਦੀ ਜਵਾਨੀ ਵੀ ਵੱਡੇ ਤੌਰ ਦੇ ਉੱਪਰ ਬਾਹਰ ਜਾ ਰਹੀ ਆ। ਖਹਿਰਾ ਸਾਹਿਬ, Punjab ਦਾ ਕਿਸੇ ਸਿਆਸੀ ਪਾਰਟੀ ਨੇ ਜਿਹੜੇ Punjab ਦੇ ਰੇਅਰ ਇਸ਼ੂ ਹੈਗੇ ਨੇ, ਕਿਸਾਨੀ ਦੇ ਹੋਣ, ਮਜ਼ਦੂਰੀ ਦੇ ਹੋਣ, Punjab ਦੇ ਪਾਣੀਆਂ ਦੇ ਹੋਣ ਜਾਂ Punjab ਦੇ ਵਪਾਰ ਅੱਗੇ ਵਧਾਉਣ ਦੇ ਹੋਣ, ਕੀ ਲੱਗਦਾ ਤੁਹਾਨੂੰ ਕਿਸੇ ਨੇ ਮਤਲਬ ਅਸਲ ਦੇ ਵਿੱਚ ਗੱਲ ਕੀਤੀ ਕਿਸੇ ਨੇ ਜਾਂ ਫਿਰ ਸਿਰਫ ਵੋਟਾਂ ਲਈਆਂ ਉਸ ਗੱਲ ਦੇ ਉੱਪਰ?
ਮੇਰਾ ਮੇਰਾ ਖਿਆਲ ਹੈ ਕਿ ਮੇਰਾ ਖਿਆਲ ਹੈ ਐਕਸਪਲੋਇਟੇਸ਼ਨ ਜ਼ਿਆਦਾ ਹੋਈ ਆ। ਕਿਸੇ ਨੇ ਪ੍ਰੋਪਰ ਕੋਈ road map, futuristic road map, ਕਿਉਂਕਿ ਦੇਖੋ ਇਹ ਜਦੋਂ ਵੀ ਤੁਸੀਂ ਕੋਈ ਹਾਲਾਤ ਬਦਲਨੇ ਨੇ ਨਾ, ਉਹ ਪੰਜ ਸਾਲ 'ਚ ਨਹੀਂ ਬਦਲ ਸਕਦੇ।
ਜੀ
ਜਿਹੜਾ ਵੀ ਕੋਈ ਆਗੂ, ਜਿਹੜੀ ਵੀ ਕੋਈ ਪਾਰਟੀ ਕੋਈ ਰੋਡ ਮੈਪ ਬਣਾ ਕੇ ਦੇਵੇ ਕਿ ਆਹ ਸਟੇਟ ਨੇ ਇਸ ਲੀਹਾਂ ਤੇ ਚੱਲਣਾ, ਉਹਨੂੰ ਘੱਟੋ ਘੱਟ ਪੱਚੀ ਸਾਲ ਦਾ ਰੋਡ ਮੈਪ ਬਣਾਉਣਾ ਚਾਹੀਦਾ ਵਾ ਕਿ ਸਾਡੀ ਜਿਹੜਾ ਸਟੇਟ ਹੈ ਉਹ ਪੱਚੀ ਸਾਲ ਇਹਨਾਂ ਲੀਹਾਂ ਤੇ ਚੱਲੇ, ਤਾਂ ਕਰਕੇ ਖੇਤੀ ਨੂੰ ਠੀਕ ਕਰ ਸਕੇ, ਤਾਂ ਕਰਕੇ ਇੰਡਸਟਰੀ ਠੀਕ ਕਰ ਸਕੇ, ਤਾਂ ਕਿ ਆਪਣੇ ਬੱਚਿਆਂ ਨੂੰ ਵਿਦੇਸ਼ਾਂ 'ਚ ਜਾਣ ਕੇ ਰੋਕ ਸਕੀਏ।
ਖਹਿਰਾ ਸਾਹਿਬ ਕੀ
ਪਰ ਇਹ ਇਹ ਕਰਦਾ ਕੋਈ ਨਹੀਂਗਾ, ਸਾਰੇ ਸ਼ਾਰਟ ਟਰਮ ਪੋਲਿਟਿਕਸ ਲੱਗੇ ਹੋਏ ਨੇ, ਵੋਟਾਂ ਤੱਕ ਹੀ ਸੀਮਤ ਰਹਿ ਜਾਂਦਾ ਵਾ।
ਜੀ ਖਹਿਰਾ ਸਾਹਿਬ, ਜਿੱਡਾ Punjab ਦਾ ਕੱਦ ਹੈ, ਪੂਰੀ ਦੁਨੀਆ ਦੇ ਵਿੱਚ ਜਿੱਡਾ ਅਕਸ ਹੈ Punjab ਦਾ, ਕੀ ਉਸ ਮੁਤਾਬਕ Punjab ਦੀ ਜਿਹੜੀ ਲੀਡਰਸ਼ਿਪ ਹੈ ਇਹਨਾਂ ਦਾ ਵਿਜ਼ਨ ਨਹੀਂ ਹੈਗਾ?
ਮੈਂ ਇਹ ਸਮਝਦਾ ਵਾਂ ਕਿ ਦੋ ਤਰ੍ਹਾਂ ਦੇ ਲੀਡਰ ਵੜ ਗਏ ਨੇ ਨਾ। ਅਸਲ ਤਾਂ ਕੰਮ ਇਹ ਸੇਵਾ ਭਾਵਨਾ ਦਾ ਸੀਗਾ, ਪਰ ਲੇਕਿਨ ਇਸ ਨੂੰ ਹੁਣ ਆਗੂਆਂ ਨੇ ਇੱਕ ਤਿਜਾਰਤ ਤੇ ਵਪਾਰ ਬਣਾਇਆ ਹੋਇਆ ਪੋਲਿਟਿਕਸ ਨੂੰ। ਇਕੱਲੇ Punjab 'ਚ ਨਹੀਂ, ਇਹ ਸਾਰੇ ਦੇਸ਼ ਦਾ ਕਲਚਰ, ਇਕੱਲੇ ਦੇਸ਼ ਦਾ ਨਹੀਂ, ਇਹ ਜਿਹੜਾ ਸਾਊਥ ਈਸਟ ਏਸ਼ੀਅਨ ਕੰਟਰੀਜ਼ ਆ, ਪਾਕਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ, ਇੰਡੀਆ, ਇੱਥੇ ਬਹੁਤ ਜ਼ਿਆਦਾ ਕਰਪਸ਼ਨ ਹੈ, ਪੋਲੀਟੀਕਲ ਕਰਪਸ਼ਨ ਬਹੁਤ ਜ਼ਿਆਦਾ ਵਾ। ਤੁਸੀਂ ਵੈਸਟਰਨ ਕੰਟਰੀਜ਼ ਵਿੱਚ ਦੇਖੋਗੇ ਕਿੱਡੇ ਅੱਛੇ ਲੀਡਰ ਨੇ, ਪੜ੍ਹੇ ਲਿਖੇ ਨੇ, ਕੋਈ ਉਹਨਾਂ ਦੇ ਵਿੱਚ ਵੀਆਈਪੀ ਕਲਚਰ ਨਹੀਂਗਾ, ਇਕੱਲੇ ਗੱਡੀਆਂ ਚਲਾ ਕੇ ਜਾਂਦੇ ਨੇ, ਕਿਸੇ ਤਰ੍ਹਾਂ ਦਾ ਬੋਝ ਨਹੀਂ ਪਾਉਂਦੇ, ਇਮਾਨਦਾਰੀ ਨਾਲ ਕੰਮ ਕਰਦੇ ਆ। ਇੱਕ ਚਲਾਨ ਵੀ ਹੋ ਜੇ, ਲਾਲ ਬੱਤੀ ਟੱਪ ਕੇ ਤੇ ਉਹ ਅਸਤੀਫਾ ਦੇ ਦਿੰਦੇ ਨੇ। ਹੁਣ Kejriwal ਸਾਹਿਬ ਨੇ ਕੁਰਸੀ ਕਿੱਡੀ ਘੁੱਟ ਕੇ ਫੜੀ ਹੋਈ ਆ, ਜੇਲ੍ਹ ਵਿੱਚ ਬੈਠੇ ਨੇ, ਕੰਮ ਨਹੀਂ ਕਰ ਸਕਦੇ, ਕਹਿੰਦੇ ਕੁਰਸੀ ਨਹੀਂ ਛੋੜेंगे, ਤਬ ਛੋੜेंगे ਜਬ ਹਮਾਰੀ ਸੁਨੀਤਾ ਕੋ ਤੁਮ ਬਣਾ ਦੋਗੇ ਚੇਅਰ ਚੀਫ ਮਿਨਿਸਟਰ।
ਜੀ
ਸੋ ਸਾਡੇ ਲੀਡਰਾਂ ਦੇ ਵਿੱਚ ਨੁਕਸ ਆ।
ਆਮ ਆਦਮੀ ਪਾਰਟੀ ਕਹਿੰਦੀ ਹੈ ਖਹਿਰਾ ਸਾਹਿਬ ਕਿ ਉਹ ਧੱਕਾ, ਤੁਸੀਂ ਜਿਹੜੀ ED ਦੀ ਕਾਰਵਾਈ ਆਮ ਆਦਮੀ ਪਾਰਟੀ ਦੇ ਉੱਪਰ, ਤੁਸੀਂ ਉਸ ਨੂੰ ਕਿਵੇਂ ਗਿਣਦੇ ਹੋ?
ਦੇਖੋ ਗੱਲ ਇਹ ਆ ਕਿ ਇਹ ਗੱਲ ਪੱਕੀ ਆ ਕਿ ED ਤੇ ਸੀਬੀਆਈ ਨੂੰ BJP ਮਿਸਯੂਜ਼ ਕਰ ਰਹੀ ਆ ਦੇਸ਼ ਵਿਆਪਕ, ਨੋ ਡਾਊਟ। ਪਰ ਇਹ ਦੱਸਣ ਕਿ Punjab ਦੇ ਵਿੱਚ Punjab ਪੁਲਿਸ ਨੂੰ ਮਿਸਯੂਜ਼ ਕਰ ਰਹੇ ਕਿ ਨਹੀਂ ਕਰ ਰਹੇ, ਸੇਮ ਗੱਲ ਹੈ। ਫਿਰ ਤੁਹਾਡੇ ਤੇ BJP ਦੇ ਵਿੱਚ ਕੀ ਫਰਕ ਹੈ? ਹਾਲਾਂਕਿ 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 Kejriwal ਦੇ ਖਿਲਾਫ ਜਿਹੜੇ ਸਬੂਤ ਨੇ ਉਹ ਬਹੁਤ ਪੁਖਤਾ ਨੇ, ਸੈਂਕੜੇ ਕਰੋੜਾਂ ਦਾ ਘੁਟਾਲਾ ਵਾ, ਮਨੀਸ਼ ਸਿਸੋਡੀਆ ਤੇ ਸਤਿੰਦਰ ਜੈਨ ਦੀਆਂ ਜ਼ਮਾਨਤਾਂ ਸੁਪਰੀਮ ਕੋਰਟ ਤੋਂ ਰਿਜੈਕਟ ਹੋ ਚੁੱਕੀਆਂ ਵਾ, ਫਿਰ ਵੀ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹੀ ਜਾਂਦੇ।
ਵੱਡੀ ਤਾਕਤ ਛੋਟੀ ਤਾਕਤ ਨੂੰ ਖਾਂਦੀ ਹੈ।
ਤੇ ਇੱਥੇ BJP ਦੀ ਤਰਜ਼ ਤੇ ਹੀ Punjab ਪੁਲਿਸ ਤੇ ਵਿਜੀਲੈਂਸ ਦਾ ਦੁਰਉਪਯੋਗ ਕਰਕੇ ਆਪਣੇ ਵਿਰੋਧੀਆਂ ਨੂੰ ਅੰਦਰ ਸੁੱਟ ਰਹੇ ਨੇ। ਕੀ ਫਰਕ ਹੈ ਇਹਨਾਂ ਤੇ BJP ਦੇ ਵਿੱਚ?
ਜਿਹੜੀ ਲਿਕਰ ਪਾਲਿਸੀ ਸੀ ਖੈਰਾ ਸਾਹਿਬ, Punjab ਦੇ ਵਿੱਚ ਵੀ ਉਹੀ ਇੰਪਲੀਮੈਂਟ ਹੋਈ ਸੀ। ਜਿਹੜਾ ਐਲ ਵਨ ਦਾ ਲਾਇਸੈਂਸ ਹੈ, ਉਹ Punjab ਸਰਕਾਰ ਨੇ ਜਿਹੜੀਆਂ ਪਿਛਲੀ ਦੋ ਵਾਰ ਦਿੱਤਾ ਦੋ ਸਾਲਾਂ ਦੇ ਵਿੱਚ, ਉਸ ਕੰਪਨੀ ਨੂੰ ਇਸ ਵਾਰ ਦਿੱਤਾ ਨਹੀਂ।
ਦੇਖੋ, ਗੱਲ ਇਹ ਆ, ਉਹ ਡਰਦਿਆਂ ਨੇ ਨਹੀਂ ਦਿੱਤਾ। ਇਹ ਲਿਕਰ ਪਾਲਿਸੀ ਦਿੱਲੀ ਵਾਲੀ ਸੇਮ ਹੈ, ਇਹਦੀ ਵੀ ਜਾਂਚ ਹੋਣੀ ਹੈ। ਜਿਹੜਾ ਦਿੱਲੀ ਦਾ ਘੁਟਾਲਾ ਸ਼ਰਾਬ ਦਾ, ਉਹੀ ਪਲੇਅਰਸ ਇੱਥੇ ਆ, ਉਹੀ ਕਮਿਸ਼ਨ ਇੱਥੇ ਆ, ਉਹੀ ਪਾਲਿਸੀ ਇੱਥੇ ਆ, ਉਹੀ ਸਭ ਕੁਝ ਇੱਥੇ ਆ।
ਹੂੰ
ਔਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸੀਬੀਆਈ ਨੇ ਦੋ ਵੱਡੇ ਆਈਏਐਸ ਅਫਸਰ ਜਿਹੜੇ ਐਕਸਾਈਜ਼ ਐਂਡ ਟੈਕਸੇਸ਼ਨ ਕਮਿਸ਼ਨਰ, ਉਹਨਾਂ ਨੂੰ ਤਲਬ ਕਰਕੇ ਉਹਨਾਂ ਦੇ ਬਿਆਨ ਆਲਰੇਡੀ ਰਿਕਾਰਡ ਹੋ ਗਏ ਨੇ।
ਉਹ ਸਭ ਤਾਂ ਸਭ ਬਿਲਕੁਲ ਇਨਕੁਆਇਰੀ ਸ਼ਾਮਲ ਨੇ ਉਹ ਇੱਕ ਬਿਲਕੁਲ।
ਔਰ Punjab ਦੀ ਜਿਹੜੀ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਹੈ, ਇਹਦੀ ਪੁੱਛਗਿੱਛ ਤੇ ਇਹਦੀ ਜਿਹੜੀ ਸਮਝ ਲਓ ਅਰੈਸਟ ਵਗੈਰਾ ਹੋਣੀ ਹੈ ਇਸ ਕੇਸ ਵਿੱਚ ਹੰਡਰਡ ਪਰਸੈਂਟ, ਕਿਉਂਕਿ ਘੁਟਾਲਾ ਬਹੁਤ ਵੱਡਾ ਇੱਥੇ ਵੀ ਹੋਇਆ।
ਆਮ ਆਦਮੀ ਪਾਰਟੀ ਇਸ ਗੱਲ ਨੂੰ ਇਸ ਤਰੀਕੇ ਨਾਲ ਕਹਿੰਦੀ ਹੈ ਕਿ ਜਿਹੜੇ ਅਧਿਕਾਰੀ ਸਾਨੂੰ ਲੱਗਿਆ ਕਿ ਜਾਂਚ ਦੇ ਵਿੱਚ ਸ਼ਾਮਲ ਨੇ ਜਾਂ ਲਿਕਰ ਪਾਲਿਸੀ ਦੀ ਉਹ ਕੰਪਨੀ ਜਾਂਚ ਦੇ ਵਿੱਚ ਸ਼ਾਮਲ ਹੈ, ਅਸੀਂ ਐਲ ਵਨ ਦਾ ਲਾਇਸੈਂਸ ਨਹੀਂ ਦਿੱਤਾ। ਆਹੀ ਸਾਡੀ ਇਮਾਨਦਾਰੀ ਹੈ ਕਿ ਜਿਹੜੀ ਪਹਿਲਾਂ ਜਾਂਚ ਦੇ ਵਿੱਚ ਤੁਸੀਂ ਪਾਕ ਸਾਫ਼ ਹੋ ਕੇ ਆਵੋ, ਫਿਰ ਅਸੀਂ ਕੰਮ ਕਰਾਂਗੇ।
ਨਹੀਂ, ਇਹ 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 ਪਖੰਡਵਾਦ ਕਰਦੇ ਨੇ। ਇਦਾਂ ਹੀ Kejriwal ਕਹਿੰਦਾ ਸੀਗਾ, ਲੇਕਿਨ ਫੜ ਕੇ ਅੰਦਰ ਅਗਲਿਆਂ ਨੇ ਦੇ ਦਿੱਤਾ।
ਜੀ
ਪਾਲਿਸੀ ਸਾਲ ਇੱਕ ਤਾਂ ਲਾਗੂ ਰਹੀ ਹੈ ਨਾ ਜੀ। ਬੰਦਿਆਂ ਨੇ ਕਮਿਸ਼ਨ ਤਾਂ ਖਾਦੇ ਨੇ, ਪੈਸੇ ਆਏ ਨੇ, ਆਦਾਨ ਪ੍ਰਦਾਨ ਹੋਇਆ ਵਾ, ਠੱਗੀ ਠੋਰੀ ਹੋਈ ਆ।
ਜੀ
ਤਾਂ ਅਗਰ ਸੀਬੀਆਈ ਇੱਥੇ ਜਾਂਚ ਕਰੂਗੀ ਤੇ ਸਾਰੇ ਅੰਦਰ ਫੜੇ ਜਾਣਗੇ, ਇਹ ਮੇਰੇ ਪੱਕਾ ਮੰਨਣਾ ਵਾ।
ਖੈਰਾ ਸਾਹਿਬ, ਸਿਮਰਨਜੀਤ ਸਿੰਘ ਮਾਨ ਇੱਥੋਂ ਮੈਂਬਰ ਪਾਰਲੀਮੈਂਟ ਨੇ ਤੇ ਹੁਣ ਤੁਹਾਡੇ ਵੀ ਸਮਰਥਕ ਕਹਿੰਦੇ ਨੇ ਤੇ ਹੋਰ ਵੀ ਕਿ ਡੈਂਟ ਪੈ ਸਕਦਾ
ਅਹ ਕਿੰਨਾ ਡੈਂਟ ਕਿਹਦੇ ਚ ਪੈਸਾ?
ਸਿੱਖ ਵੋਟ ਦੇ ਉੱਪਰ।
ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਹੈਗੀ ਜੀ। ਦੇਖੋ, ਮੈਂ ਜੇ ਅਗਰ ਮਾਨ ਸਾਹਿਬ ਸਿੱਖ ਇਸ਼ੂਜ਼ ਚੱਕਦੇ ਤਾਂ ਮੈਂ ਕਿਹੜਾ ਨਹੀਂ ਚੱਕਦਾ ਜੀ। ਸੰਗਰੂਰ ਦਾ ਵੋਟਰ ਬਹੁਤ ਇੰਟੈਲੀਜੈਂਟ ਹੈ।
ਪਰ ਮਾਨ ਸਾਹਿਬ ਦੇ ਸਿੱਖ ਇਸ਼ੂ ਚੱਕਣ ਦੇ ਵਿੱਚ, ਤੁਹਾਡੇ ਸਿੱਖ ਇਸ਼ੂ ਚੱਕਣ ਦੇ ਵਿੱਚ ਤਾਂ ਬਹੁਤ ਫਰਕ ਹੈ, ਅੰਤਰ ਹੈ।
ਨਹੀਂ, ਅੰਤਰ ਕੋਈ ਨਹੀਂਗਾ।
ਉਹਨਾਂ ਦੀ ਆਈਡੀਓਲੋਜੀ ਹੋਰ ਹੈ, ਤੁਹਾਡੀ ਆਈਡੀਓਲੋਜੀ ਹੋਰ ਹੈ।
ਜਿਹੜੇ ਨਹੀਂ, ਆਈਡੀਓਲੋਜੀ ਮੇਰੀ ਉਹਨਾਂ ਦੇ ਨਾਲ ਨਹੀਂ ਮਿਲਦੀ, ਪਰ ਮੇਰਾ ਕਹਿਣ ਤੋਂ ਭਾਵ ਆ ਕਿ ਕੋਈ ਅਸਰ ਨਹੀਂ ਪਏਗਾ। ਸੰਗਰੂਰ ਦਾ ਵੋਟਰ ਬਹੁਤ ਇੰਟੈਲੀਜੈਂਟ ਹੈ। ਉਹ ਸਰਕਾਰ ਨੂੰ ਹਰਾਉਣ ਵਾਸਤੇ ਜਿਹੜਾ ਬੰਦਾ ਸਮਰੱਥ ਹੁੰਦਾ, ਉਹਨੂੰ ਵੋਟ ਪਾਉਂਦੇ ਨੇ। ਇਹ ਇੱਥੋਂ ਦਾ ਇੱਕ ਤੀਹ ਸਾਲ ਦਾ ਟਰੈਕ ਰਿਕਾਰਡ ਹੈ।
ਪਰ
ਮਾਨ ਸਾਹਿਬ ਤਾਂ ਦੇਖੋ ਸੱਤ ਇਲੈਕਸ਼ਨਾਂ ਲੜੇ ਨੇ, ਜਿੱਦਾਂ ਉਹ ਕਹਿ ਰਹੇ ਲੋਕੀ ਕਿ ਜੀ ਖੈਰਾ ਸਾਹਿਬ ਇੱਥੇ ਆ ਗਏ ਨੇ, ਤੇ ਜਦੋਂ ਪੰਜ ਵਾਰੀ ਹਾਰੇ ਨੇ, ਮੈਂ ਥੋੜ੍ਹਾ ਹਰਾਇਆ ਉਹਨਾਂ ਨੂੰ।
ਦੋ ਜਿੱਤੇ ਨੇ।
ਇਹ ਤਾਂ ਟਰੈਕ ਰਿਕਾਰਡ ਬੋਲਦਾ। ਜਦੋਂ ਜਿੱਤਦੇ ਨੇ, ਦੂਜੀਆਂ ਪਾਰਟੀਆਂ ਦਾ ਕੇਡਰ ਵੋਟ ਪੈਂਦੀ ਉਹਨਾਂ ਨੂੰ।
ਇੱਕ ਸਿਹਰਾ ਤਾਂ ਮਾਨ ਸਾਹਿਬ ਨੂੰ ਜਾਂਦਾ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਤੁਸੀਂ ਵੀ ਗੜ੍ਹ ਕਹਿੰਦੇ ਹੋ ਕਿ ਇੱਥੇ ਗੜ੍ਹ ਹੈ ਸੰਗਰੂਰ ਦੇ ਵਿੱਚ, ਗੜ੍ਹ ਸਿਮਰਨਜੀਤ ਸਿੰਘ ਮਾਨ ਨੇ ਤੋੜਤਾ ਸੀ ਉਹ।
ਬਿਲਕੁਲ ਤੋੜਿਆ, ਅੱਛੀ ਗੱਲ ਹੈ। ਉਹਦੇ ਤੁਸੀਂ ਅੱਛੀ ਤਰ੍ਹਾਂ ਸਮਝੋ, ਮਾਨ ਸਾਹਿਬ ਦੀ ਆਪਣੀ ਕੇਡਰ ਵੋਟ ਇੱਥੇ ਪੰਜਾਹ ਪਚਵੰਜਾ ਹਜ਼ਾਰ। ਜਦੋਂ ਉਹਨਾਂ ਨੂੰ ਵੋਟ ਪੈਂਦੀ ਆ, ਆਪਣੀ ਕੇਡਰ ਵੋਟ ਉਹਨਾਂ ਦੀ ਪੰਜਾਹ ਪਚਵੰਜਾ ਹਜ਼ਾਰ ਆ। ਜਦੋਂ ਉਹ ਜਿੱਤਦੇ ਨੇ, ਜਿੱਦਾਂ ਪਿਛਲੀ ਵਾਰੀ ਉਹਨਾਂ ਨੂੰ ਦੋ ਲੱਖ ਚੁਰੰਜਾ ਹਜ਼ਾਰ ਵੋਟ ਪਈ, ਉਹ Congress ਦੀ ਵੋਟ ਪਈ ਆ।
ਹੂੰ
Congress ਨੂੰ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਵਿੱਚ ਜਦੋਂ ਬਿਲਕੁਲ ਸਭ ਤੋਂ ਘੱਟ ਵੋਟ ਪਈ ਹੈ Congress ਨੂੰ ਅਸੈਂਬਲੀ 'ਚ, ਦੋ ਲੱਖ ਅਠਾਰਾਂ ਹਜ਼ਾਰ ਵੋਟ ਪਈ ਆ।
ਜੀ
ਜਿਮਨੀ ਚੋਣ 'ਚ Congress ਦੀ ਵੋਟ ਰਹਿ ਗਈ ਸਿਰਫ ਪਝੱਤਰ ਹਜ਼ਾਰ। ਡੇਢ ਪੌਣੇ ਦੋ ਲੱਖ Congress ਦੇ ਕੇਡਰ ਦੀ ਵੋਟ ਸਿਮਰਨਜੀਤ ਸਿੰਘ ਮਾਨ ਨੂੰ ਪਈ ਤੇ ਜਿੱਤੇ ਆ। ਸਾਡੇ ਕੋਲ ਤਾਂ ਆਪਣੀ ਖੁਦ ਕੇਡਰ ਦੀ ਵੋਟ ਜਿਹੜੀ ਹੈਗੀ, ਉਹ ਕਾਫੀ ਆ to start off as a winning candidate. So ਮੈਂ ਉਹਨਾਂ ਦੀ ਰਿਸਪੈਕਟ ਕਰਦਾ, ਮੇਰਾ ਉਹਨਾਂ ਦੇ ਨਾਲ ਕੋਈ ਤਕਰਾਰ ਨਹੀਂਗਾ ਕੋਈ।
ਜੀ ਇੱਕ ਆਖਰੀ ਸਵਾਲ ਖੈਰਾ ਸਾਹਿਬ, ਜੇ ਇੱਥੋਂ ਮੌਜੂਦਾ ਮੈਂਬਰ ਪਾਰਲੀਮੈਂਟ ਆਮ ਆਦਮੀ ਪਾਰਟੀ ਦੇ ਹੁੰਦੇ, ਅੱਜ ਹਾਰੇ ਹੋਏ ਨੇ, ਇਹਨੂੰ ਤੁਸੀਂ ਟਫ ਟੱਕਰ ਦੇਖਦੇ ਹੋ ਜੇ ਮੌਜੂਦਾ ਹੁੰਦੇ?
ਮੌਜੂਦਾ ਕੌਣ?
ਯਾਨੀ ਕਿ ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਇੱਥੋਂ, ਜੇਕਰ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਮੈਂਬਰ ਪਾਰਲੀਮੈਂਟ ਇੱਥੋਂ ਆਮ ਆਦਮੀ ਪਾਰਟੀ ਦੇ ਕੋਈ ਜੇਕਰ ਹੁੰਦੇ ਤਾਂ ਮੁਕਾਬਲਾ ਹੋਰ ਸਖਤ ਹੋਣਾ ਸੀ।
ਮੈਂ ਤਾਂ ਕਹਿੰਦਾ ਮੈਂ ਮੈਂ ਤਾਂ ਕਹਿੰਦਾ Bhagwant Mann ਆਪ ਲੜੇ ਨਾ। ਮੀਤ ਹੇਅਰ ਤਾਂ ਉਹਨਾਂ ਦਾ ਐਵੇਂ ਹੱਥ ਟੋਕਾ, ਉਹਦੇ ਤਾਂ ਪਰ ਕੱਟੇ ਹੋਏ ਨੇ, ਉਹਦੇ ਮਹਿਕਮੇ ਵਾਪਸ ਲਏ ਹੋਏ ਨੇ।
ਜੀ।
ਇਸ ਕਰਕੇ ਉਹਨਾਂ ਨੂੰ ਚਾਹੀਦਾ ਵਾ ਕਿ ਉਹ ਜਿਹੜਾ ਹੈ ਭਗਵੰਤ ਸਿੰਘ ਮਾਨ ਆਪ Election ਲੜੇ, ਚੀਫ ਮਿਨਿਸਟਰ ਬਣਿਆ ਰਹੇ। ਮੈਂ ਅਸਤੀਫਾ ਨਹੀਂ, ਹਾਂ ਨਹੀਂ, ਮੈਂ ਕਹਿੰਦਾ ਚੈਲੰਜ ਰਾਏ ਸਮਝ ਲਓ, ਮੈਂ ਉਹਨਾਂ ਦਾ ਅਸਤੀਫਾ ਨਹੀਂ ਮੰਗਦਾ।
ਤੁਹਾਡਾ ਚੈਲੰਜ ਤੁਹਾਡਾ ਚੈਲੰਜ ਹੈ ਕਿ ਰਾਏ ਹੈ?
ਮੈਂ ਕਹਿੰਦਾ ਆਪ ਲੜ, ਮੀਤ ਨੂੰ ਪਿੱਛੇ ਹਟਾ ਲਾ, ਤੰਤਰ ਵੀ ਵਰਤ ਲਾ, ਪੈਸੇ ਵੀ ਦੇ ਲਈ, ਸ਼ਰਾਬ ਵੀ ਵੰਡ ਲਈ, ਮੈਂ ਮੈਂ ਸ਼ਿਕਾਇਤ ਵੀ ਨਹੀਂ ਕਰੂੰਗਾ ਚੋਣ ਕਮਿਸ਼ਨ ਨੂੰ, ਤੇ ਫਿਰ ਪਤਾ ਲੱਗੂਗਾ ਕਿ ਭੱਜਦਿਆਂ ਨੂੰ ਵਾਹਣ ਕੀ ਆ ਤੇ ਸੰਗਰੂਰ ਦਾ ਵੋਟਰ ਕੀ ਚਾਹੁੰਦਾ।
ਇੱਥੋਂ ਤੱਕ ਤਿਆਰ ਹੋ ਤੁਸੀਂ ਲੜਨ? ਇੱਥੋਂ ਤੱਕ ਤਿਆਰ ਹੋ ਤੁਸੀਂ?
Yes, hundred percent.
ਜੀ। ਸੋ ਖਹਿਰਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।